ਖਡੂਰ ਸਾਹਿਬ ਬੜਾ ਚਰਚਾ ਦੇ ਵਿੱਚ ਆ। ਅੱਜ ਪਿੰਡਾਂ 'ਚ ਜਾਈਏ, ਸ਼ਹਿਰਾਂ 'ਚ ਜਾਈਏ, ਗਲੀ ਮੁਹੱਲਿਆਂ 'ਚ ਜਿੱਥੇ ਵੀ ਬੈਠੀ ਦਾ, ਅਗਲਾ ਪੰਜਾਬ ਦੀ ਹੋਰ ਸੀਟ ਦੀ ਗੱਲ ਬਾਅਦ 'ਚ ਕਰਦਾ, ਪਹਿਲਾਂ ਖਡੂਰ ਸਾਹਿਬ ਦੀ ਗੱਲ ਹੁੰਦੀ ਹੈ ਕਿ ਯਾਰ ਉੱਥੇ ਕੀ ਬਣੂਗਾ, ਕੀ ਅੰਮ੍ਰਿਤਪਾਲ ਚੋਣ ਜਿੱਤੂ ਜਾਂ ਵਿਰਸਾ ਸਿੰਘ ਵਲਟੋਹਾ ਜਿੱਤਦੇ ਆ ਜਾਂ ਆਮ ਆਦਮੀ ਪਾਰਟੀ ਲਾਲਜੀਤ ਸਿੰਘ ਭੁੱਲਰ ਮੈਦਾਨ 'ਚ ਆਉਂਦੇ ਆ।
ਰਾਜਦੀਪ ਜੀ, ਗੱਲ ਹੈਗੀ ਇਉਂ ਕਿ ਅੰਮ੍ਰਿਤਪਾਲ ਉੱਥੇ ਚੋਣ ਜਿੱਤੂ ਜਾਂ ਨਾ ਜਿੱਤੂ, ਇਸ ਤੋਂ ਪਹਿਲਾਂ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਹੈਗੇ ਨੇ ਉਹ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ, ਇਹੀ ਆਪਣੇ ਆਪ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਨੂੰ ਪੰਜਾਬ ਦੀਆਂ ਸਾਰੀਆਂ ਸੀਟਾਂ 'ਚੋਂ ਇੱਕ ਦਿਲਚਸਪ ਸੀਟ ਬਣਾਉਂਦਾ ਹੈਗਾ ਕਿ ਉਹ ਉੱਥੇ ਲੜ ਰਹੇ ਨੇ। ਉਹਦਾ ਕਾਰਨ, ਉਹਦੇ ਪਿੱਛੇ ਇੱਕ ਪਿਛੋਕੜ ਹੈ ਕਿ ਪਿਛਲੇ ਸਮੇਂ ਦੌਰਾਨ ਜਦੋਂ ਤੋਂ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਆਏ ਨੇ, ਪੰਜਾਬ ਆਏ ਨੇ, ਉਸ ਤੋਂ ਬਾਅਦ ਜਿਸ ਕਿਸਮ ਦਾ ਉਹਨਾਂ ਨੇ ਇੱਥੇ ਆ ਕੇ ਆਪਣਾ ਅੰਮ੍ਰਿਤਧਾਰੀ ਸਿੰਘ ਸਜੇ ਨੇ, ਉਹ ਆਪਣਾ ਉਹਨਾਂ ਨੇ ਜੀਵਨ ਸ਼ੈਲੀ ਜਿਹੜੀ ਆ ਉਹਦੇ ਮੁਤਾਬਕ ਜਿਹੜੀ ਬਣਾਈ ਆ, ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਇੱਕ ਪੰਥਕ ਏਜੰਡੇ ਨੂੰ ਲੈ ਕੇ ਜਿਹੜਾ ਹੈਗਾ ਸਿੱਖ ਧਾਰਮਿਕ ਮਸਲਿਆਂ ਨੂੰ ਲੈ ਕੇ ਜਾਂ ਦੂਜੇ ਵੀ ਵੱਡੇ ਹੋਰ ਮਸਲੇ ਜਿਹੜੇ ਹੈਗੇ ਉਹਨਾਂ ਨੂੰ ਲੈ ਕੇ ਜਿਸ ਕਿਸਮ ਦਾ ਉਹਨਾਂ ਨੇ ਪੋਜੀਸ਼ਨਾਂ ਲਈਆਂ ਨੇ, ਉਹਨਾਂ ਨੇ ਸਾਰਿਆਂ ਨੇ ਇੱਕ ਵਿਵਾਦ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਆਲੇ ਦੁਆਲੇ ਜਿਹੜਾ ਉਹ ਜੁੜ ਗਿਆ, ਜਿਹਦੇ ਕਰਕੇ ਮੀਡੀਆ ਜਿਹੜਾ ਹੈਗਾ ਉਹ ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਉਹਦੇ ਦੁਆਲੇ ਹੋ ਗਿਆ। ਔਰ ਤੁਹਾਨੂੰ ਪਤਾ ਹੈ ਵੀ ਜਿੱਥੇ ਵਿਵਾਦ ਉੱਥੇ ਮੀਡੀਆ, ਤੇ ਜਦੋਂ ਮੀਡੀਆ 'ਚੋਂ ਆ ਜਾਂਦਾ ਹੈਗਾ ਤਾਂ ਬੰਦੇ ਦਾ ਜਿਹੜਾ ਅਕਸ ਹੈਗਾ, ਉਹਦੀ ਜਿਹੜੀ ਮਸ਼ਹੂਰੀ ਜਿਹੜੀ ਹੈਗੀ ਆ ਉਹ ਤਾਂ ਆਪਦੇ ਆਪ ਹੀ ਹੋਊਗੀ। ਤਾਂ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਉਹਨਾਂ ਦੇ ਜੋ ਬਿਆਨਬਾਜ਼ੀ ਸੀ, ਜੋ ਗੱਲਾਂ ਸੀਗੀਆਂ, ਔਰ ਵਿਸ਼ੇਸ਼ ਕਰਕੇ ਉਹ ਕਹਿੰਦੇ ਸੀਗੇ ਕਿ ਜੀ ਸਿੱਖ ਤਾਂ ਗੁਲਾਮ ਨੇ ਭਾਰਤ ਦੇ ਵਿੱਚ, ਸਿੱਖ ਆਜ਼ਾਦ ਨਹੀਂ ਹੈਗੇ, ਕਿ ਮੈਂ ਤਾਂ ਭਾਰਤ ਦੇ ਸੰਵਿਧਾਨ ਨੂੰ ਹੀ ਮੰਨ, ਇਹ ਇਹੋ ਜਿਹੀਆਂ ਰੈਡੀਕਲ ਕਿਸਮ ਦੀਆਂ ਗੱਲਾਂ ਸੀਗੀਆਂ ਜਿਨ੍ਹਾਂ ਕਰਕੇ ਉਹ ਚਰਚਾ ਦੇ ਵਿੱਚ ਆਏ ਔਰ ਮੀਡੀਆ 'ਚ ਆਏ। ਔਰ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਜਿਸ ਕਿਸਮ ਦਾ ਇੱਕ ਨਾਟਕੀ ਤਰੀਕੇ ਦੇ ਨਾਲ ਜੋ ਸਾਰਾ ਕੁਝ ਚੱਲਿਆ, ਪੂਰੇ ਦੇਸ਼ ਵਿਦੇਸ਼ ਦੇ ਵਿੱਚ ਮੀਡੀਆ ਨੇ ਰਾਹੀਂ ਲੋਕਾਂ ਨੇ ਉਹਨਾਂ ਨੂੰ ਵੇਖਿਆ। ਔਰ ਉਸ ਤੋਂ ਬਾਅਦ ਜਿਵੇਂ ਉਹ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਪਤਾ ਹੀ ਹੈ ਅਜਨਾਲਾ ਦੇ ਵਿੱਚ ਜਿਹੜਾ ਇੱਕ ਪੁਲਿਸ ਜਿਹੜਾ ਥਾਣਾ ਹੈਗਾ, ਉੱਥੇ ਜਿਵੇਂ ਉਹਨਾਂ ਦੇ ਸਮਰਥਕਾਂ ਨੇ ਜਾ ਕੇ ਜੋ ਕੁਝ ਕੀਤਾ ਸਾਰਿਆਂ ਦੇ ਸਾਹਮਣੇ ਆ, ਪੂਰਾ ਧਿਆਨ ਉਹਨਾਂ ਨੇ, ਇਸ ਕਰਕੇ ਇਹ ਸੀਟ ਤੇ ਉਹਨਾਂ ਦੀ ਉਮੀਦਵਾਰੀ ਜਿਹੜੀ ਹੈ ਇਸ ਸੀਟ ਨੂੰ ਇੱਕ ਦਿਲਚਸਪ ਸੀਟ ਬਣਾਉਂਦੀ ਹੈਗੀ ਹੈ। ਔਰ ਜਿਹੜਾ ਇੱਕ ਚਾਰ ਕੋਨਾ ਜਿਹੜਾ ਮੁਕਾਬਲਾ ਜਿਹੜਾ ਪੰਜਾਬ ਦੇ ਬਾਕੀ ਦੀਆਂ ਸੀਟਾਂ ਤੇ ਇਸ ਵਾਰੀ ਵੇਖਣ ਨੂੰ ਮਿਲ ਰਿਹਾ, ਉਹਦੇ ਵਿੱਚ ਇੱਕ ਨਵੀਂ ਧਿਰ ਜਿਹੜੀ ਹੈਗੀ ਹੈ ਇਹ ਬਣ ਕੇ ਆਉਂਦੇ ਨੇ। ਔਰ ਉਸ ਨੇ ਇਸ ਸੀਟ ਬਾਰੇ ਜਿਹੜਾ ਵੀ ਵਿਸ਼ਲੇਸ਼ਣ ਹੈ ਕਿ ਇਹ ਜਿੱਤੂ ਹਾਰੂ ਕਿ ਇਹ ਜਾਂ ਕੋਈ ਵੀ ਪਾਰਟੀ ਹੈ, ਉਹਨੂੰ ਇੱਕ ਬਹੁਤ ਹੀ ਇੱਕ ਗੁੰਝਲਦਾਰ ਜਿਹੜਾ ਹੈਗਾ, ਉਹਦੇ 'ਚ ਇੱਕ ਇਹੋ ਜਿਹਾ ਪੇਚ ਫਸਾਤਾ ਕਿ ਉਹ ਮਾਮਲਾ ਸਾਰੇ ਦਾ ਸਾਰਾ ਬੜਾ ਗੁੰਝਲਦਾਰ ਹੋ ਗਿਆ।
ਪਰ ਇਹਦੇ ਵਿਚਾਲੇ ਜਿਵੇਂ ਵਿਰੋਧੀ ਸਵਾਲ ਖੜੇ ਕਰ ਰਹੇ ਨੇ, ਅਕਾਲੀ ਦਲ ਸਿੱਧਮ ਸਿੱਧਾ ਕਹਿ ਰਿਹਾ ਹੈਗਾ, ਵਿਰਸਾ ਸਿੰਘ ਵਲਟੋਹਾ ਦਾ ਬਿਆਨ ਸੁਣ ਲਈਏ ਆਪਾਂ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਸਪੀਚ ਸੁਣ ਲਈ ਜਾਵੇ, ਕਹਿੰਦੇ ਇਹ ਤਾਂ ਆਰਐਸਐਸ ਦਾ ਬੰਦਾ ਗਾ, ਬੀਜੇਪੀ ਲੈ ਕੇ ਆਈ ਇਹਨੂੰ, ਆਰਐਸਐਸ ਲੈ ਕੇ ਆਈ ਹੈ, ਕਿਉਂਕਿ ਜਿਹੜੇ ਉਹਨਾਂ ਦੇ ਵਕੀਲ ਜਿਹੜੀ ਉਹਨਾਂ ਦੀ ਪੈਰਵਾਈ ਕਰ ਰਹੇ ਨੇ ਰਾਜਦੇਵ ਖਾਲਸਾ, ਉਹ ਆਰਐਸਐਸ ਦੇ ਪੰਜਾਬ ਦੇ ਪ੍ਰਧਾਨ ਨੇ।
ਬਿਲਕੁਲ, ਇਸੇ ਕਰਕੇ ਹੀ ਤਾਂ ਉਹਨਾਂ ਦੇ ਉੱਤੇ ਇਹ ਦੋਸ਼ ਜਿਹੜਾ ਹੈਗਾ ਉਹ ਇਹਦੇ ਤੇ ਮੜ੍ਹਿਆ ਜਾਂਦਾ ਔਰ ਸ਼੍ਰੋਮਣੀ ਅਕਾਲੀ ਦਲ ਇਸੇ ਕਰਕੇ ਉਹਨਾਂ ਨੂੰ ਘੇਰਦਾ, ਕਿਉਂਕਿ ਦੇਖੋ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਪੰਜਾਬ ਜੋ ਲੜਾਈ ਲੜ ਰਿਹਾ ਉਹ ਆਪਣੀ ਇੱਕ ਹੋਂਦ ਦੀ ਲੜਾਈ ਲੜ ਰਿਹਾ। ਉਹ ਆਪਣੀ ਇੱਕ ਪੰਥਕ ਪਾਰਟੀ ਤੇ ਇੱਕ ਖੇਤਰੀ ਪਾਰਟੀ ਜੋ ਕਿ ਇਸ ਖੇਤਰ ਦੇ ਵਿੱਚ ਜਿਹੜਾ ਬਹੁਗਿਣਤੀ ਭਾਈਚਾਰਾ, ਸਿੱਖ ਭਾਈਚਾਰਾ, ਉਹਦੀ ਨੁਮਾਇੰਦਗੀ ਦਾ ਉਹ ਦਮ ਭਰਨ ਵਾਲੀ ਪਾਰਟੀ ਹੈਗੀ ਹੈ। ਉੱਥੇ ਆ ਕੇ ਉਹਨਾਂ ਦਾ ਕੋਈ ਵੀ ਇਹੋ ਜਿਹਾ ਉਮੀਦਵਾਰ ਜਿਹੜਾ ਪੰਥਕ ਪਿੱਚ ਦੇ ਉੱਤੇ ਆ ਕੇ ਉਹਨਾਂ ਦੇ ਵਿਰੋਧ 'ਚ ਖੜਾ ਹੁੰਦਾ ਤਾਂ ਕੁਦਰਤੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਉਸ ਉਮੀਦਵਾਰ ਦੇ ਨਾਲ ਟਕਰਾਅ 'ਚ ਆਊਗਾ। ਔਰ ਉਹਨਾਂ ਦੀ
ਕੱਲ੍ਹ ਤੱਕ ਉਹੀ ਅਕਾਲੀ ਦਲ ਕਹਿੰਦਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਡੱਕਿਆ, ਇਹ ਸਰਕਾਰ ਦੀ ਧੱਕੇਸ਼ਾਹੀ ਆ। ਮੋਰਚਿਆਂ 'ਚ ਵੀ ਅਕਾਲੀ ਦਲ ਜਾਂਦੇ ਸੀਗੇ, ਵਿਰਸਾ ਸਿੰਘ ਵਲਟੋਹਾ ਜਿਹੜਾ ਅੰਮ੍ਰਿਤਸਰ ਮੋਰਚਾ ਚੱਲ ਰਿਹਾ ਉਹਦੇ 'ਚ ਵੀ ਗਏ, ਹਮੇਸ਼ਾ ਸਰਕਾਰ ਦੇ ਵਿਰੁੱਧ ਉਹਨਾਂ ਨੇ ਇਸ ਮੁੱਦੇ ਨੂੰ ਚੁੱਕਿਆ, ਆਵਾਜ਼ ਚੁੱਕੀ।
ਦੇਖੋ ਗੱਲ ਇਹ ਰਾਜਦੀਪ ਜੀ, ਇਹੀ ਤਾਂ ਰਾਜਨੀਤੀ ਹੈ।
ਹੂੰ
ਜੇ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਉਮੀਦਵਾਰ ਨਾ ਹੁੰਦੇ ਤਾਂ ਅਕਾਲੀ ਦਲ ਨੇ ਕਦੇ ਵੀ ਆਹ ਗੱਲ ਨਹੀਂ ਸੀ ਕਹਿਣੀ ਕਿ ਵੀ ਇਹ ਬੀਜੇਪੀ ਜਾਂ ਆਰਐਸਐਸ ਦੇ ਹੈ, ਇਹਦੇ ਪਿੱਛੇ ਹੈ, ਕਦੇ ਨਹੀਂ ਸੀ ਕਹਿਣੀ।
ਹੂੰ ਹੂੰ
ਉਹਨਾਂ ਨੇ ਉਹੀ ਗੱਲ ਕਹਿਣੀ ਸੀ ਜਿਹੜੀ ਤੁਸੀਂ ਕਹਿ ਰਹੇ ਹੈਗੇ।
ਹੂੰ
ਇਹ ਤਾਂ ਆ ਕੇ ਜਦੋਂ ਉਹਨਾਂ ਨੇ ਉੱਥੇ ਉਮੀਦਵਾਰੀ ਭਰੀ ਹੈਗੀ ਆਪਣੀ, ਔਰ ਉਹਨਾਂ ਦੇ ਤਾਂ ਕਾਗਜ਼ ਦਾ ਨਾਮਜ਼ਦਗੀ ਪੱਤਰ ਵੀ ਜਿਹੜੇ ਹੈਗੇ ਆ ਉਹ ਠੀਕ ਪਾਏ ਗਏ ਨੇ, ਤੇ ਉਤੋਂ ਉਹ ਇੱਕ ਵਿਧੀਵਤ ਤਰੀਕੇ ਦੇ ਨਾਲ ਇਲੈਕਸ਼ਨ ਲੜ ਰਹੇ ਨੇ, ਠੀਕ ਹੈ ਜੀ, ਚਾਹੇ ਕਿ ਆਪ ਉਹ ਜੇਲ੍ਹ ਦੇ ਵਿੱਚ ਨੇ।
ਹੂੰ
ਤਾਂ ਉੱਥੇ ਜਾ ਕੇ ਅਕਾਲੀ ਦਲ ਦੇ ਵਿੱਚ ਇੱਕ ਡਰ ਜਿਹੜਾ ਹੈਗਾ ਉਹ ਜ਼ਰੂਰ ਪੈਦਾ ਹੋਇਆ ਕਿ ਜਿਹੜੀ ਸਿੱਖ ਵੋਟ ਉਹ ਚਾਹੁੰਦੇ ਸੀਗੇ ਕਿ ਸਾਨੂੰ ਪਵੇ, ਉਹ ਸਿੱਖ ਵੋਟ ਵੰਡੀ ਜਾਊਗੀ ਤੇ ਸਾਨੂੰ ਨੁਕਸਾਨ ਹੋ ਸਕਦਾ ਹੈਗਾ।
ਹੂੰ ਹੂੰ
ਔਰ ਉਹਦੇ ਲਈ ਜਿਹੜਾ ਰਾਹ ਜਿਹੜਾ ਹੈਗਾ ਕਾਂਗਰਸ ਵਾਸਤੇ ਜਾਂ ਦੂਜੀ ਪਾਰਟੀਆਂ, ਆਮ ਆਦਮੀ ਪਾਰਟੀ, ਦੂਜੀਆਂ ਪਾਰਟੀਆਂ ਵਾਸਤੇ ਰਾਹ ਜਿਹੜਾ ਹੈਗਾ ਉਹ ਸੌਖਾ ਹੋ ਸਕਦਾ। ਅਕਾਲੀ ਦਲ ਦੇ ਜਿਹੜੇ ਮੌਕੇ ਹੈ ਜਿੱਤ ਦੇ ਸੰਭਾਵਨਾ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਇੱਕ ਨਾ ਪੱਖੀ ਜਿਹੜਾ ਅਸਰ ਉਹ ਪੈ ਸਕਦਾ। ਇਸ ਕਰਕੇ ਅਕਾਲੀ ਦਲ ਉਹਦੀ ਵਿਰੋਧਤਾ ਚ ਹੈਗਾ। ਔਰ ਅਕਾਲੀ ਦਲ, ਔਰ ਅੱਛਾ ਇੱਕ ਵਿਰੋਧਤਾ ਕਿਉਂ ਹੋ ਰਹੀ ਹੈ?
ਇਹ ਉਹੀ ਹਾਲ। ਹੂੰ ਜੀ।
ਅਕਾਲੀ ਦਲ ਨੂੰ ਇਹ ਪਤਾ ਹੈਗਾ ਔਰ ਇੱਕ ਆਮ ਪ੍ਰਭਾਵ ਜਿਹੜਾ ਬਣਿਆ ਹੋਇਆ ਹੈਗਾ ਪੰਜਾਬ 'ਚ ਵੀ ਅਕਾਲੀ ਦਲ ਦੀ ਜਿਹੜੀ ਹਾਲਤ ਇਸ ਵੇਲੇ ਹੋਈ ਹੈ ਉਹ ਇਸ ਕਰਕੇ ਹੋਈ ਹੈ ਕਿਉਂਕਿ ਇਹਨਾਂ ਨੇ ਆਪਣੀ ਪੰਥਕ ਪਛਾਣ ਜਿਹੜੀ ਸੀਗੀ ਉਹ ਛੱਡ ਦਿੱਤੀ ਸੀਗੀ।
ਹੂੰ ਹੂੰ ਹੂੰ
ਤੇ ਦੂਜੇ ਬੰਨੇ ਜੇ ਕੋਈ ਉਮੀਦਵਾਰ ਇਹੋ ਜਿਹਾ ਹੁੰਦਾ ਜਿਹੜਾ ਕਹਿੰਦਾ ਹੈ ਕਿ ਮੈਂ ਤਾਂ ਪੰਥਕ ਸੋਚ ਵਾਲਾ ਬੰਦਾ ਹੈਗਾ, ਮੈਂ ਤਾਂ ਪੰਥਕ ਸਿਧਾਂਤ ਜਿਹੜੇ ਹੈਗੇ ਆ ਉਹਨਾਂ ਨੂੰ ਸਥਾਪਿਤ ਕਰਨ ਵਾਸਤੇ ਹੀ ਪੰਜਾਬ 'ਚ ਆਇਆ ਹੈਗਾ, ਤਾਂ ਉੱਥੇ ਜਾ ਕੇ ਅਕਾਲੀ ਦਲ ਵਾਸਤੇ ਨਿਸ਼ਚਿਤ ਤੌਰ ਦੇ ਉੱਤੇ ਇੱਕ ਸਮੱਸਿਆ ਜਿਹੜੀ ਉਹ ਖੜੀ ਹੋਊਗੀ, ਵੋਟਾਂ ਖੁੱਸਣ ਦਾ ਉਹਨਾਂ ਨੂੰ ਡਰ ਹੋਊਗਾ। ਔਰ ਇਹਦੇ ਨਾਲ ਜਿਹੜੀ ਦੂਜੀਆਂ ਧਿਰਾਂ ਹੈਗੀਆਂ ਉਹਨਾਂ ਨੂੰ ਫਾਇਦਾ ਇਸ ਕਰਕੇ ਕਿਉਂਕਿ ਜਿਹੜੀ ਸਿੱਖ ਵੋਟ ਹੈਗੀ ਹੈ ਉਹ ਵੰਡੀ ਜਾਊਗੀ।
ਬੀਜੇਪੀ ਦੇ ਉਮੀਦਵਾਰ ਨੇ ਲੁਧਿਆਣਾ ਤੋਂ ਰਵਨੀਤ ਬਿੱਟੂ, ਉਹਨਾਂ ਦਾ ਬਿਆਨ ਆਉਂਦਾ, ਕਹਿੰਦੇ ਜੇ ਅੰਮ੍ਰਿਤਪਾਲ ਚੋਣ ਜਿੱਤ ਗਿਆ ਤਾਂ ਕਹਿੰਦੇ ਸਾਨੂੰ ਤਾਂ ਪੰਜਾਬ ਛੱਡਣਾ ਪਊਗਾ।
ਦੇਖੋ, ਜਿਹੜੇ ਰਵਨੀਤ ਬਿੱਟੂ ਹੈ, ਇੱਕ ਤਾਂ ਕਾਂਗਰਸ ਪਾਰਟੀ, ਦੂਜਾ ਰਵਨੀਤ ਬਿੱਟੂ ਦੀ ਜਿਹੜੀ ਨਿੱਜੀ ਸਿਆਸਤ ਹੈ ਉਹ ਇਸ ਗੱਲ ਤੇ ਟਿਕੀ ਹੋਈ ਹੈ ਕਿ ਜੀ ਮੈਂ ਇੱਕ ਸ਼ਹੀਦ ਦੇ ਪਰਿਵਾਰ ਤੋਂ ਆ, ਮੈਂ ਦੇਸ਼ ਭਗਤ ਹਾਂ, ਕਿਉਂਕਿ ਉਹਨਾਂ ਦੇ ਦਾਦਾ ਜੀ ਦਾ ਜਿਵੇਂ ਪਤਾ ਹੀ ਆ, ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜਿਹੜਾ ਹੈ, ਤੇ ਉਹ ਕੇਸ ਦੇ ਉਹਦੇ ਚੱਲਦਿਆਂ ਇਹ ਆਪਣੇ ਆਪ ਨੂੰ ਇੱਕ ਐਂਟੀ ਖਾਲਿਸਤਾਨੀ, ਠੀਕ ਹੈ ਜੀ, ਦੇਸ਼ ਭਗਤ ਦੇ ਤੌਰ ਤੇ ਇਹਨਾਂ ਦਾ ਇੱਕੋ ਇੱਕ ਉਹ ਹੈਗਾ ਕਿ ਮੈਂ ਬਾਕੀ ਗੱਲਾਂ ਜੇ ਆਪਾਂ ਦੇਖੀਏ, ਹੁਣ ਲੁਧਿਆਣੇ ਤੋਂ ਖੜੇ ਨੇ, ਇਸ ਤੋਂ ਪਹਿਲਾਂ ਵੀ ਤੇ ਬਤੌਰ ਐਮਪੀ ਜਿਹੜੀ ਇਹਨਾਂ ਦੀ ਕਾਰਗੁਜ਼ਾਰੀ ਜਿਹੜੀ ਹੈਗੀ ਹੈ ਉਹ ਇੰਨੀ ਕੁ ਕੋਈ ਹੈ ਨਹੀਂ ਗੀ ਵੀ ਉਹਦੀ ਕੋਈ ਬਾਹਲੀ।
ਪਰ ਕੀ ਲੱਗਦਾ ਇਸ ਚੀਜ਼ ਦੇ ਨਾਲ ਖਤਰੇ 'ਚ ਆਊਗਾ ਪੰਜਾਬ ਨੂੰ, ਖਤਰਾ ਪੈਦਾ ਹੋਊਗਾ ਜੇ ਅੰਮ੍ਰਿਤਪਾਲ ਜਿੱਤ ਜਾਂਦਾ ਹੈਗਾ?
ਪੰਜਾਬ ਬੜੀ ਨਾ ਹਾਸੋਹੀਣੀ ਜਿਹੀ ਗੱਲ ਹੈਗੀ ਹੈ ਵੀ ਅੰਮ੍ਰਿਤਪਾਲ ਦੇ ਆਉਣ ਨਾਲ ਪੰਜਾਬ 'ਚ ਖਤਰਾ। ਜੇ ਅੰਮ੍ਰਿਤਪਾਲ ਖਤਰਾ ਹੁੰਦਾ ਤੇ ਅੰਮ੍ਰਿਤਪਾਲ ਚੋਣ ਕਿਉਂ ਲੜਦਾ? ਅੰਮ੍ਰਿਤਪਾਲ ਨੇ ਤਾਂ ਆਪਦੇ ਆਪ ਨੂੰ ਇਹ ਸਿੱਧ ਕਰਤਾ ਵੀ ਮੈਂ ਪੰਜਾਬ ਲਈ ਖਤਰਾ ਨਹੀਂ, ਇਹ ਕਹਿ ਕੇ ਕਿ ਉਹਨੇ ਤੁਸੀਂ ਦੇਖੋ ਪੋਜੀਸ਼ਨ ਕੀ ਲਈ ਸੀ ਵੀ ਪੰਜਾਬ, ਮੈਂ ਤਾਂ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਤਾਂ ਪੂਰੀ ਭਾਰਤ ਦੀ ਜਿਹੜੀ ਸਟੇਟ ਹੈਗੀ ਹੈ, ਸਟੇਟ ਪਾਵਰ ਜਿਹੜੀ ਹੈ, ਮੈਂ ਤਾਂ ਉਹਦੇ ਖਿਲਾਫ ਖੜਾ ਹੈਗਾ।
ਅੱਜ ਉਸੇ ਸੰਵਿਧਾਨ ਦੇ ਚੋਣ ਲੜ ਰਹੇ ਆ।
ਠੀਕ ਹੈ ਜੀ, ਮੈਂ ਤਾਂ ਇਹ ਇੱਕ ਮਤਲਬ ਵੀ ਇੱਕ ਜ਼ੁਲਮ ਦੇ ਖਿਲਾਫ ਹੈ, ਸਾਡੇ ਨਾਲ ਅਨਿਆਂ ਹੋ ਰਿਹਾ ਇਤਿਹਾਸਕ ਤੌਰ ਦੇ ਉੱਤੇ, ਤਾਂ ਕਿਤੇ ਨਾ ਕਿਤੇ ਉਹਨੇ ਆਪਣੇ ਆਪ ਨੂੰ ਜਿਹੜਾ ਸਿੱਖ ਸੰਘਰਸ਼ ਰਿਹਾ ਮੁਗਲਾਂ ਦੇ ਸਮੇਂ ਤੋਂ ਲੈ ਕੇ ਉਸ ਲੜੀ ਦੇ ਵਿੱਚ ਆਪਣੇ ਆਪ ਨੂੰ ਖੜਾ ਕੀਤਾ ਉਹਨੇ। ਲੇਕਿਨ ਉਹੀ ਬੰਦਾ ਹੁਣ ਜਦੋਂ ਚੋਣ ਲੜ ਰਿਹਾ ਤਾਂ ਉਹ ਸੰਵਿਧਾਨ ਦੇ ਤਹਿਤ ਹੀ ਲੜ ਰਿਹਾ ਨਾ, ਤਾਂ ਉਹਨੇ ਤਾਂ ਆਪਦੇ ਆਪ ਹੀ ਸ਼ੋਅ ਕਰ ਦਿੱਤਾ, ਸਿੱਧ ਕਰਤਾ ਵੀ ਮੈਂ ਨਹੀਂ ਖਤਰਾ ਹੈਗਾ।
ਪਰ ਇਹਦੇ ਨਾਲ ਕਹਿੰਦੇ ਆਰਐਸਐਸ ਪੰਜਾਬ ਦੇ ਵਿੱਚ ਉੱਭਰ ਆਊਗੀ, ਆਰਐਸਐਸ ਦੀ ਨੀਂਹ ਰੱਖੀ ਜਾਣੀ ਹੈ ਪੰਜਾਬ ਦੇ ਅੰਦਰ ਜੇ ਅੰਮ੍ਰਿਤਪਾਲ ਚੋਣ ਜਿੱਤ ਜਾਂਦਾ, ਕਿਉਂਕਿ ਉਹ ਆਰਐਸਐਸ ਦਾ ਪਲਾਂਟਡ ਆ।
ਤੇ ਇਹ ਹੁਣ ਦੇਖੋ, ਇਹ ਗੱਲਾਂ ਜਦੋਂ ਚੋਣਾਂ ਹੁੰਦੀਆਂ ਨਾ, ਬਹੁਤ ਸਾਰੀਆਂ ਇਹ ਗੱਲਾਂ ਇਹੋ ਜਿਹੀਆਂ ਚੱਲਦੀਆਂ ਰਹਿੰਦੀਆਂ, ਇਹ ਪਾਰਟੀਆਂ ਕਰਦੀਆਂ ਇੱਕ ਦੂਜੇ ਤੇ, ਲੇਕਿਨ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹੈਗੀਆਂ ਜਿਹੜੀਆਂ ਕਿ ਇਸ ਪ੍ਰਭਾਵ ਜਿਹੜਾ ਹੈ ਬਣਿਆ ਹੈਗਾ ਕਿ ਜੀ ਇਹ ਆਰਐਸਐਸ ਦਾ ਬੰਦਾ ਹੈ ਜਾਂ ਏਜੰਸੀਜ਼ ਇਹਨੂੰ ਕਰ ਰਹੀਆਂ ਨੇ, ਠੀਕ ਹੈ ਜੀ, ਜਾਂ ਸੱਤਾਧਾਰੀ ਪਾਰਟੀ ਹੈ, ਉਹਨਾਂ ਨੂੰ ਨਿਸ਼ਚਿਤ ਤੌਰ ਤੇ ਹਵਾ ਤਾਂ ਮਿਲਦੀ ਹੈਗੀ ਹੈ ਕਿ ਗੱਲਾਂ ਕੁਛ ਇੱਦਾਂ ਦੀਆਂ ਹੋ ਗਈਆਂ ਵੀ ਅਚਾਨਕ ਇਹ ਬੰਦਾ ਕਿਵੇਂ ਆ ਗਿਆ।
ਕਿਉਂਕਿ ਇਹ ਸਵਾਲ ਤਾਂ ਖੜਾ ਹੋ ਰਿਹਾ ਜੀ, ਜੇ ਆਪਾਂ ਪਿਛਲਾ ਦੌਰ ਦੇਖੀਏ ਜਦੋਂ ਅੰਮ੍ਰਿਤਪਾਲ ਪੰਜਾਬ ਆਇਆ ਜਾਂ ਅਜਨਾਲਾ ਘਟਨਾ ਹੋਈ ਜਾਂ ਉਸ ਸਮੇਂ ਤੋਂ ਬਾਅਦ ਜਿਹੜੇ ਬਹੁਤ ਸਾਰੇ ਪੰਜਾਬ ਦਾ ਮੀਡੀਆ ਅਦਾਰੇ ਦੇ ਜਿਹੜੇ ਚੈਨਲ ਸੀਗੇ ਉਹ ਬੰਦ ਕਰ ਦਿੱਤੇ ਗਏ, ਬੈਨ ਕਰ ਦਿੱਤੇ ਗਏ, ਵੀਡੀਓਆਂ ਡਿਲੀਟ ਕਰ ਦਿੱਤੀਆਂ ਗਈਆਂ। ਪਰ ਅੱਜ ਉਹਨਾਂ ਹੀ ਚੈਨਲਾਂ ਦੇ ਉੱਤੇ ਅੰਮ੍ਰਿਤਪਾਲ ਦੀ ਖਬਰ ਚੱਲਦੀ ਹੈ, ਅੱਜ ਕੋਈ ਐਕਸ਼ਨ ਨਹੀਂ ਹੋ ਰਿਹਾ ਹੈਗਾ।
ਮੈਂ ਇਸੇ ਕਰਕੇ ਕਹਿ ਰਿਹਾ ਨਾ ਤੁਹਾਨੂੰ ਕਿ ਵੀ ਹੁਣ ਉਹਨਾਂ ਨੂੰ ਲੱਗਦਾ ਨਹੀਂ ਕਿ ਇਹ ਖਤਰਾ ਹੈ। ਉਹਨੇ ਤਾਂ ਖੁਦ ਹੀ ਕਹਿ ਦਿੱਤਾ ਹੈਗਾ ਕਿ ਮੈਂ ਤਾਂ ਸੰਵਿਧਾਨ ਦੇ ਤਹਿਤ ਜਿਹੜਾ ਹੈਗਾ ਇਹ ਲੜ ਰਿਹਾ। ਉਹਨਾਂ ਦੇ ਜਿਹੜੇ ਪਿਤਾ ਹੈਗੇ ਆ, ਤੁਸੀਂ ਉਹਨਾਂ ਦੇ ਬਿਆਨ ਸੁਣੋ, ਕਿ ਜਦੋਂ ਉਹਨਾਂ ਨੂੰ ਇਹ ਸਵਾਲ ਪੁੱਛੇ ਜਾਂਦੇ ਆ, ਠੀਕ ਹੈ ਜੀ, ਤਾਂ ਉਹ ਇਸ ਕਰਕੇ, ਹੁਣ ਇੱਕ ਇਹ ਵੀ ਚਰਚਾ ਵੀ ਉਹ ਇਸ ਕਰਕੇ ਲੜ ਰਹੇ ਨੇ ਕਿਉਂਕਿ ਉਹ ਜੇਲ੍ਹ ਚੋਂ ਬਾਹਰ ਆਉਣਾ ਚਾਹੁੰਦੇ ਨੇ। ਠੀਕ ਹੈ,
ਇਹ ਪੈਟਰਨ ਹੈ ਵੈਸੇ ਜੇਲ੍ਹ ਤੋਂ ਕਹਿੰਦੇ ਵਿਰਸਾ ਸਿੰਘ ਵਲਟੋਹਾ ਕਹਿੰਦੇ NSA 'ਚ ਨਹੀਂ ਬਾਹਰ ਆ ਸਕਦੇ, ਕਹਿੰਦੇ ਫਿਰ ਕੀ ਹੈ ਜਿੱਤ ਕੇ ਕਹਿੰਦੇ ਤਾਂ ਵੀ ਬਾਹਰ ਨਹੀਂ ਆ ਸਕਦੇ ਇਹ।
ਨਹੀਂ, ਦੇਖੋ ਗੱਲ ਸੁਣੋ, ਏਦਾਂ ਜਿਹੜਾ ਸੰਵਿਧਾਨ ਇਸ ਗੱਲ ਦੀ ਆਗਿਆ ਦਿੰਦਾ ਹੈਗਾ ਕਿ NSA ਲੱਗਣ ਦੇ ਬਾਵਜੂਦ ਵੀ ਤੁਸੀਂ ਚੋਣ ਲੜ ਸਕਦੇ ਹੋ, ਤਾਂ ਉਸ ਸੰਵਿਧਾਨ ਦੇ ਤਹਿਤ ਜੇ ਤੁਸੀਂ ਜਿੱਤ ਜਾਂਦੇ ਹੈਗੇ ਹੋ, ਠੀਕ ਹੈ ਨਾ, ਤਾਂ ਫਿਰ ਤੁਸੀਂ ਦੇਖੋ NSA ਹੈ ਕੀ, ਨੈਸ਼ਨਲ ਸਿਕਿਉਰਿਟੀ ਐਕਟ, ਤੁਸੀਂ ਦੇਸ਼ ਵਾਸਤੇ ਖਤਰਾ ਹੋ। ਲੇਕਿਨ ਜੇ ਦੇਸ਼ ਦੇ ਲੋਕ ਇੱਕ ਲੋਕਤੰਤਰਿਕ ਪ੍ਰਣਾਲੀ ਦੇ ਤਹਿਤ ਕਿਸੇ ਨੂੰ ਚੁਣਦੇ ਨੇ ਔਰ ਉਹ ਵਿਅਕਤੀ ਉਸ ਪ੍ਰਣਾਲੀ ਦੇ ਵਿੱਚ ਆਪਣੀ ਜਿਹੜੀ ਆਸਥਾ ਜਤਾ ਕੇ ਉਹ ਚੋਣ ਲੜਦਾ ਹੈਗਾ, ਠੀਕ ਹੈ, ਤਾਂ ਉਹ ਫਿਰ ਇਹਦਾ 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 ਉਹ ਕੀ ਕਹਿੰਦੇ ਜਾਇਜ਼ਾ ਲੈਣਾ ਪਊਗਾ ਕਿ ਇਹ ਬੰਦਾ ਵਾਕਿਆ ਹੀ ਖਤਰਾ ਹੈ ਕਿ ਨਹੀਂ ਹੈ। ਤਾਂ ਉੱਥੇ ਜਿਹੜਾ NSA ਜਿਹੜਾ ਹੈਗਾ ਉਹ ਟੁੱਟ ਵੀ ਸਕਦਾ। ਇਹ ਪਹਿਲਾਂ ਵੀ ਹੋਇਆ ਹੈਗਾ, ਅਦਾਲਤਾਂ ਦੇ ਰਾਹੀਂ ਵੀ ਹੋਇਆ ਹੈਗਾ, ਇਹ ਕੋਈ ਪਹਿਲਾ ਕੇਸ ਥੋੜ੍ਹੀ ਨਾ ਹੈਗਾ ਅੰਮ੍ਰਿਤਪਾਲ ਸਿੰਘ ਦਾ, ਠੀਕ ਹੈ ਨਾ। ਤਾਂ ਇਸ ਕਰਕੇ ਲੇਕਿਨ ਵਿਰਸਾ ਸਿੰਘ ਵਲਟੋਹਾ ਕਿਉਂਕਿ ਉਹ ਜਿਹੜੇ ਹੈਗੇ ਨੇ, ਉਹ ਵਿਰਸਾ ਸਿੰਘ ਵਲਟੋਹਾ ਨੂੰ ਇਹ ਗੱਲ ਪੁੱਗਦੀ ਹੈ ਇਹ ਕਹਿਣਾ ਵੀ ਜੇ ਜਿੱਤ ਵੀ ਗਿਆ ਤੇ ਇਹਨੇ ਕਿਹੜਾ ਬਾਹਰ ਆਉਣਾ। ਉਹ ਇਸ ਕਰਕੇ, ਇੱਕ ਮਿੰਟ, ਮੈਂ ਦੱਸਦਾ, ਤੇ ਜੇ NSA ਉਹਦੇ ਵਿਰਸਾ ਸਿੰਘ ਵਲਟੋਹਾ ਦੇ ਲੱਗੇ NSA ਤੋਂ ਬਾਹਰ ਆਏ ਕਿ ਨਹੀਂ ਆਏ?
ਕਿਉਂਕਿ ਉਹ ਕਹਿੰਦੇ ਮੇਰੇ ਤੇ ਵੀ NSA ਰਹੀ ਹੈ।
ਵਲਟੋਹਾ ਇਲੈਕਸ਼ਨ ਲੜ ਰਹੇ ਕਿ ਨਹੀਂ? ਠੀਕ ਹੈ ਨਾ, NSA ਟੁੱਟਿਆ ਕਿ ਨਹੀਂ ਟੁੱਟਿਆ ਉਹਨਾਂ ਤੋਂ? ਤਾਂ ਉਸੇ ਤਰੀਕੇ ਦੇ ਨਾਲ ਮੈਂ ਕਹਿ ਰਿਹਾ ਵੀ ਵਿਰਸਾ ਸਿੰਘ ਵਲਟੋਹਾ ਕਿਉਂ ਦੇ ਰਹੇ ਨੇ ਇਹ ਬਿਆਨ, ਉਹ ਇਸ ਕਰਕੇ ਦੇ ਰਹੇ ਨੇ, ਉਹਦੇ ਪਿੱਛੇ ਇੱਕ ਰਾਜਨੀਤੀ ਹੈ, ਇੱਕ ਚੁਣਾਵੀ ਦਾਅ ਪੇਚ ਹੈਗਾ। ਉਹ ਇਹ ਹੈਗਾ ਕਿ ਵੀ ਜੇ ਮੈਂ ਇਦਾਂ ਕਹੂੰਗਾ ਵੀ ਇਹਨੇ ਬਾਹਰ ਨਹੀਂ ਆਉਣਾ ਤਾਂ ਲੋਕੀ ਕਹਿਣਗੇ ਛੱਡੋ ਪਰ, ਜੇ ਬੰਦੇ ਨੇ ਬਾਹਰ ਇਹਨੂੰ ਵੋਟ ਕਾਹਨੂੰ ਪਾਉਣੀ ਹੈ, ਤਾਂ ਕਿ ਉਹ ਵੋਟ ਮੈਨੂੰ ਮਿਲ ਜੇ। ਇੰਨੀ ਕੁ ਗੱਲ ਹੈ ਵਿਰਸਾ ਸਿੰਘ ਵਲਟੋਹਾ ਦੇ ਬਿਆਨ ਪਿੱਛੇ।
ਪਰ ਵਿਲੀਅਮ ਸਾਹਿਬ, ਇੱਕ ਚਰਚਾ ਇਹ ਵੀ ਛਿੜਦੀ ਹੈ ਨਾ, ਉਹੀ ਹਲਕਾ ਗਾ ਜਿੱਥੋਂ ਬੀਬੀ ਖਾਲੜਾ, ਭਾਈ ਜਸਵੰਤ ਸਿੰਘ ਖਾਲੜਾ ਦੇ ਪਤਨੀ, ਇੱਕ ਵੱਡਾ ਨਾਮ ਆ, ਜਦੋਂ ਉਹ ਚੋਣ ਲੜਦੇ ਨੇ ਤਾਂ ਉਹ ਹਾਰ ਜਾਂਦੇ ਨੇ, ਜਿੱਤ ਪ੍ਰਾਪਤ ਨਹੀਂ ਹੁੰਦੀ। 2 ਲੱਖ ਵੋਟ ਸ਼ਾਇਦ ਉਹਨਾਂ ਨੂੰ ਪਈ ਸੀਗੀ। ਕਹਿੰਦੇ ਅੱਜ ਉਹੀ ਸੀਟ ਆ, ਹਾਲਾਂਕਿ ਬੀਬੀ ਖਾਲੜਾ ਖੁਦ ਪ੍ਰਚਾਰ ਕਰ ਰਹੇ ਨੇ ਅੰਮ੍ਰਿਤਪਾਲ ਦੇ ਲਈ, ਕਹਿੰਦੇ ਲੋਕ ਫਿਰ ਦੁਬਾਰੇ ਭਰੋਸਾ ਜਤਾਉਣਗੇ।
ਦੇਖੋ ਗੱਲ ਹੈਗੀ ਇਹ ਪ੍ਰਸਥਿਤੀਆਂ ਨਾ ਉਹ ਹਮੇਸ਼ਾ ਇੱਕੋ ਜਿਹੀਆਂ ਨਹੀਂ ਰਹਿੰਦੀਆਂ ਹੈਗੀਆਂ। ਜ਼ਰੂਰੀ ਨਹੀਂ ਹੈ ਜੋ 2019 ਚ ਸੀਗੀਆਂ ਪ੍ਰਸਥਿਤੀਆਂ, ਜੋ ਸਮੀਕਰਨ ਸੀਗੇ, ਉਹ 5 ਸਾਲ ਬਾਅਦ ਹੁਣ ਵੀ ਹੋਣ। ਬੀਬੀ ਖਾਲੜਾ ਜਿਹੜੇ ਆ ਉਹਨਾਂ ਨੂੰ 2,14,000 ਵੋਟ ਮਿਲੀ ਸੀ ਔਰ ਕਿਸੇ ਵੇਲੇ ਇੱਕ ਇਸ ਤਰ੍ਹਾਂ ਦਾ ਵੀ ਪ੍ਰਭਾਵ ਸੀ ਵੀ ਸ਼ਾਇਦ ਉਹ ਸੀਟ ਕੱਢ ਜਾਣ ਉੱਥੋਂ ਦੀ, ਜਦੋਂ ਚੋਣ ਪ੍ਰਚਾਰ ਚੱਲ ਰਿਹਾ ਸੀਗਾ। ਔਰ ਉਹਨਾਂ ਦੀ ਜਿਹੜੀ ਉਮੀਦਵਾਰੀ ਸੀ ਉਹਨੂੰ ਇੱਕ ਬਹੁਤ ਵੱਡੇ ਨਾ ਸਿਰਫ ਸਿੱਖਾਂ ਦੇ ਵਿੱਚ ਬਲਕਿ ਗੈਰ ਸਿੱਖ ਜਿਹੜੇ ਵੋਟਰਾਂ ਦੇ ਜਿਹੜਾ ਵਰਗ ਸੀਗਾ ਉਹਦੇ ਵੱਲੋਂ ਵੀ ਇੱਕ ਸਮਰਥਨ ਸੀਗਾ ਠੀਕ ਹੈ ਨਾ, ਕਿ ਜਿਸ ਤਰੀਕੇ ਦਾ ਜਿਹੜੇ ਉਹਨਾਂ ਦੇ ਪਤੀ ਸੀਗੇ ਖਾਲੜਾ ਸਾਹਿਬ, ਜਿਸ ਤਰੀਕੇ ਦਾ ਉਹਨਾਂ ਦਾ ਕੰਮ ਸੀਗਾ, ਤਾਂ ਉਸ ਤਰੀਕੇ ਦੇ ਨਾਲ ਇੱਕ ਲੋਕਾਂ ਦੇ ਮਨਾਂ 'ਚ ਉਹਨਾਂ ਪ੍ਰਤੀ ਹਮਦਰਦੀ ਜ਼ਰੂਰ ਸੀਗੀ।
ਜੀ।
ਪਰ ਮੈਨੂੰ ਇਹ ਲੱਗਦਾ ਹੈ ਕਿ ਵੀ ਉੱਥੇ ਇੱਕ ਤੀਜੀ ਧਿਰ ਦੇ ਵਜੋਂ, ਇੱਕ ਤੀਜੇ ਬਦਲ ਦੇ ਵਜੋਂ ਜਿਹੜਾ ਬੀਬੀ ਖਾਲੜਾ ਉੱਥੇ ਚੋਣ ਲੜੇ ਸੀਗੇ, 2,14,000 ਮੈਕਸੀਮਮ ਵੋਟ ਸੀ ਜਿਹੜੀ ਉਹਨਾਂ ਨੂੰ ਪੈ ਸਕਦੀ ਸੀ ਤੇ ਜਿਹੜੀ ਪੈ ਗਈ। ਲੋਕਾਂ ਨੇ ਉਦੋਂ ਵੀ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਕਾਂਗਰਸ ਤੇ ਅਕਾਲੀ ਦਲ, ਉਹਨਾਂ ਨੂੰ ਤਰਜੀਹ ਦਿੱਤੀ ਸੀਗੀ, ਨਾ ਕਿ ਬੀਬੀ ਖਾਲੜਾ। ਹਾਲਾਂਕਿ ਦੇਖਿਆ ਜਾਵੇ ਤਾਂ ਬੀਬੀ ਖਾਲੜਾ ਦਾ ਕੇਸ ਤਾਂ ਬੜਾ ਸਾਨੂੰ ਲੱਗਦਾ ਸੀ ਇੱਕ ਕੁਰਬਾਨੀ ਜਿਹੜੀ ਹੈਗੀ ਹੈ ਉਹਦੇ 'ਚ ਹੈਗੀ, ਜਿਸ ਤਰ੍ਹਾਂ ਦੀ ਕੁਰਬਾਨੀ ਉਹਨਾਂ ਦੀ ਹੈ, ਉਹਨਾਂ ਦੇ ਪਰਿਵਾਰ ਦੀ, ਉਹਨਾਂ ਦੇ ਪਤੀ ਦੀ, ਤਾਂ ਉਹ ਤਾਂ ਸੀਗੀ ਨਹੀਂ ਕਿਤੇ।
ਮਤਲਬ ਜੀ। ਹੂੰ
ਲੇਕਿਨ ਫਿਰ ਵੀ ਲੋਕਾਂ ਨੇ ਜਿਹੜਾ ਹੈਗਾ, ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਵੋਟਰ ਕਿਸ ਤਰੀਕੇ ਦੇ ਨਾਲ ਸੋਚਦਾ ਹੁੰਦਾ।
ਹੂੰ
ਹੁਣ ਅੰਮ੍ਰਿਤਪਾਲ ਸਿੰਘ ਇੱਥੋਂ ਜਿੱਤੂ ਜਾਂ ਨਾ ਜਿੱਤੂ, ਆਪਾਂ ਉਸੇ ਸਵਾਲ ਤੇ ਵਾਪਸ ਆਉਂਦੇ ਹਾਂ, ਔਰ ਇਹੀ ਸਵਾਲ ਲੋਕੀ ਸਾਡੇ ਦਰਸ਼ਕ ਜਿਹੜੇ ਆ ਉਹ ਸਾਨੂੰ ਸੁਣਨ ਲਈ ਬੜੇ ਉਤਾਵਲੇ ਹੋਣਗੇ ਕਿ ਵੀ ਅੰਮ੍ਰਿਤਪਾਲ ਜਿੱਤੂ ਕਿ ਨਾ ਜਿੱਤੂ।
ਹੂੰ ਹੂੰ
ਹੁਣ ਜੇ ਬੀਬੀ ਖਾਲੜਾ ਵਰਗੀ ਉਮੀਦਵਾਰ ਜਿਹੜੀ ਹੈਗੀ ਆ, ਉਹਨੂੰ ਜੇ ਵੱਧ ਤੋਂ ਵੱਧ 2,14,000 ਵੋਟਾਂ ਪਈਆਂ, ਤੇ ਤੁਹਾਡਾ ਕੀ ਖਿਆਲ ਹੈਗਾ ਕਿ ਅੰਮ੍ਰਿਤਪਾਲ ਨੂੰ ਉਹਨਾਂ ਤੋਂ ਵੱਧ ਵੋਟ ਜਾਂ ਅੰਮ੍ਰਿਤਪਾਲ ਉਹਦੇ ਤੋਂ ਜ਼ਿਆਦਾ ਸਟਰੋਂਗ ਕੈਂਡੀਡੇਟ ਨੇ ਬੀਬੀ ਤੋਂ?
ਹੂੰ ਮਤਲਬ ਤੁਸੀਂ ਸਟਰੋਂਗ ਨਹੀਂ ਮੰਨਦੇ ਅੰਮ੍ਰਿਤਪਾਲ ਨੂੰ ਬੀਬੀ ਤੋਂ?
ਅੰਮ੍ਰਿਤਪਾਲ ਜਿਹੜੇ, ਅੰਮ੍ਰਿਤਪਾਲ ਬਿਲਕੁਲ ਸਟਰੋਂਗ ਨਹੀਂ, ਬੀਬੀ ਖਾਲੜਾ ਵਰਗੇ ਕੈਂਡੀਡੇਟ ਨਹੀਂ ਹੈਗੇ ਅੰਮ੍ਰਿਤਪਾਲ ਸਿੰਘ।
ਪਰ ਬੀਬੀ ਖਾਲੜਾ ਹੀ ਪ੍ਰਚਾਰ ਕਰ ਰਹੇ ਆ।
ਅੰਮ੍ਰਿਤਪਾਲ ਸਿੰਘ ਦਾ ਚਾਹੇ ਬੀਬੀ ਖਾਲੜਾ ਪ੍ਰਚਾਰ ਕਰਨਾ ਤੇ ਖੁਦ ਇਲੈਕਸ਼ਨ ਲੜਨਾ, ਇਹਦੇ 'ਚ
ਕਿਉਂਕਿ ਲੋਕ ਇਹ ਵੀ ਗੱਲ, ਮਾਫ ਕਰਨਾ ਤੁਹਾਨੂੰ ਮੈਂ ਵਿਚਾਲੇ ਟੋਕ ਰਿਹਾ, ਲੋਕ ਇਹ ਗੱਲ ਕਹਿੰਦੇ ਕਿ ਉਦੋਂ ਸਾਡੇ ਸਿਰ ਮਿਹਣਾ ਪੈ ਗਿਆ ਕਿ ਅਸੀਂ ਬੀਬੀ ਖਾਲੜਾ ਨਹੀਂ ਜਿਤਾਈ ਗਈ।
ਹੂੰ
ਜਿਵੇਂ ਸਿਮਰਨਜੀਤ ਸਿੰਘ ਮਾਨ ਕਹਿੰਦੇ ਸੀ ਕਿ ਭਾਈ ਮਿਹਣਾ ਤੁਹਾਡੇ ਸਿਰ ਸੰਗਰੂਰ ਵਾਲਿਆਂ ਨੇ ਉਹ ਮਿਹਣਾ ਲਾਤਾ, ਹੁਣ ਕਹਿੰਦੇ ਆਹ ਮਿਹਣਾ ਵੀ ਲਾਉਣਾ ਅਸੀਂ ਭਾਈ ਖਾਲੜਾ ਦਾ।
ਹੂੰ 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 ਇਹ ਜਿਹੜੀ ਗੱਲ ਹੁੰਦੀ ਹੈ ਨਾ, ਇਹ ਜਦੋਂ ਚੋਣਾਂ ਹੁੰਦੀਆਂ ਇਹ ਚਰਚਾਵਾਂ ਚੱਲਦੀਆਂ ਨੇ, ਠੀਕ ਹੈ, ਕਿ ਅਸੀਂ ਮਿਹਣਾ, ਔਰ ਇਸ ਜਿਹੜਾ ਆ ਜਿਹੜੀ ਲਾਈਨ ਹੈ ਨਾ ਕਿ ਅਸੀਂ ਮਿਹਣਾ ਲਾਉਣਾ ਹੈ, ਇਹ ਇੱਕ ਇਹ ਦਾਅ ਪੇਚ ਹੈਗਾ ਅੰਮ੍ਰਿਤਪਾਲ ਸਿੰਘ ਨੂੰ ਦੇ ਜਿਹੜਾ ਕੈਂਪ ਹੈਗਾ, ਜਿਹੜੇ ਉਹਨਾਂ ਦਾ ਚੋਣ ਆਪ ਤੋਂ ਨਹੀਂ ਹੈਗੇਗੇ, ਜਿਹੜੇ ਚੋਣ ਲੜ ਰਹੇ ਨੇ, ਉਹਨਾਂ ਦੇ ਪਿੱਛੇ ਜਿਹੜੀ ਵਿਉਂਤਬੰਦੀ ਕਰ ਰਹੇ ਨੇ ਲੋਕ, ਠੀਕ ਹੈ ਨਾ, ਜਿਹੜੇ ਰਣਨੀਤੀ ਬਣਾਉਣ ਵਾਲੇ, ਉਹ ਇਹ ਗੱਲ ਨੂੰ ਕਰ ਰਹੇ ਨੇ।
ਹੂੰ ਹੂੰ
ਉਹ ਇਹ ਵੀ ਗੱਲ ਕਰ ਰਹੇ ਨੇ ਵੀ ਜਿਵੇਂ ਵੀ ਜੀ ਉਹ ਪੁੱਤ ਉੱਥੇ ਹੈਗਾ ਤੇ ਮਾਂ ਇੱਥੇ ਹੈ, ਤੁਹਾਨੂੰ ਪਤਾ ਹੀ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਲਾਇਆ ਵੀ ਇੱਕ ਮੋਰਚਾ, ਠੀਕ ਹੈ ਜੀ, ਉਹਦੇ ਰਿਹਾਈ ਵਾਸਤੇ, ਲੇਕਿਨ ਕਿੰਨੇ ਕੁ ਲੋਕ ਜਿਹੜੇ ਹੈਗੇ ਉੱਥੇ ਉਮੜੇ ਨੇ ਉੱਥੇ, ਠੀਕ ਹੈ, ਕਿ ਮਾਂ ਦੇ ਕਾਲਜੇ ਨੂੰ ਠੰਡ ਪਾਉਣੀ ਜਾਂ ਬੀਬੀ ਖਾਲੜਾ ਵੇਲੇ ਐ ਹੋਊਗਾ ਸੀ ਅਸੀਂ ਐਤਕੀ ਐ ਪਾਉਣਾ ਹੈਗਾ, ਠੀਕ ਹੈ।
ਹੂੰ ਹੂੰ ਬਿਲਕੁਲ। ਹੂੰ
ਮੈਂ ਕਹਿ ਰਿਹਾ ਹੈਗਾ ਕਿ ਬਈ ਇਹ ਗੱਲਾਂ ਚਰਚਾਵਾਂ ਜਦੋਂ ਵੋਟ ਪੈਣ ਤੋਂ ਪਹਿਲਾਂ ਇਹੋ ਜਿਹੀਆਂ ਚਰਚਾਵਾਂ ਚੱਲਦੀਆਂ, ਇਹਦਾ ਨਿਤਾਰਾ ਦਾ ਜਿਹੜਾ ਹੈਗਾ ਉਹ ਤਾਂ ਹੋਊਗਾ 4 ਜੂਨ ਨੂੰ।
ਹੂੰ
ਅਸੀਂ ਜਿਹੜੀ ਹੁਣ ਗੱਲ ਕਰ ਰਹੇ ਹਾਂ ਉਹ ਇਹ ਕਰ ਰਹੇ ਹੈਗੇ ਆ ਕਿ ਬਈ ਉਹੀ ਲੋਕ ਜਿਹੜੇ ਹੈਗੇ ਆ, ਜੇ ਉਹਨਾਂ ਨੇ 2014 ਮਾਫ ਕਰਨਾ 2019 ਚ ਬੀਬੀ ਖਾਲੜਾ ਨੂੰ ਵੋਟ ਨਹੀਂ ਪਾਈ ਤਾਂ ਕਿਹੜੇ ਕਿਹੜੇ ਕਾਰਨਾਂ ਕਰਕੇ ਨਹੀਂ ਸੀ ਵੋਟ ਪਾਈ?
ਹੂੰ ਹੂੰ
ਕਿਹੜੀ ਚੀਜ਼ ਨੇ ਉਹਨਾਂ ਨੂੰ ਰੋਕਿਆ ਸੀ ਕਿ ਉਹ ਨਾ ਵੋਟ ਪਾਉਣ? ਕਿਸੇ ਨੇ ਹੱਥ ਤਾਂ ਨਹੀਂ ਸੀ ਬੰਨਿਆ ਉਹਨਾਂ ਦਾ।
ਹੂੰ
ਹੁਣ ਉਹ ਕਿਹੜੀ ਗਲਤੀ ਹੈਗੀ ਹੈ ਜਿਹਨੂੰ ਸੁਧਾਰ ਰਹੇ ਨੇ ਕਿ ਜੇ ਅੰਮ੍ਰਿਤਪਾਲ ਸਿੰਘ ਜੇ ਇੱਥੋਂ ਜਿੱਤ ਜਾਂਦੇ ਨੇ ਤਾਂ ਫਿਰ ਕੀ ਮਸਲਾ ਕੀ ਹੋਊਗਾ, ਕਿਹੜਾ ਮਸਲਾ ਹੱਲ ਹੋਊਗਾ? ਆਮ ਲੋਕ ਜਿਹੜੇ ਹੁੰਦੇ ਨਾ, ਆਮ ਜਿਹੜੇ ਆ, ਉਹ ਬੜਾ ਵਿਹਾਰਕ ਤੌਰ ਤੇ ਵੀ ਸੋਚਦੇ ਹੁੰਦੇ ਨੇ। ਉਹ ਆਪਣਾ ਫਾਇਦਾ ਨੁਕਸਾਨ, ਜੇ ਐਦਾਂ ਹੀ ਲੋਕ ਜਿਹੜੇ ਵੋਟਰ ਸੋਚਦੇ ਫਿਰ ਤਾਂ Simranjit ਸਿੰਘ ਮਾਨ ਅੱਜ ਤੱਕ ਕੋਈ ਇਲੈਕਸ਼ਨ ਹਾਰਦੇ ਕੋਈ ਨਾ। ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਹੈ ਆਪਣੇ ਉੱਥੇ, ਉਹ ਪਹਿਲਾਂ ਸੀਗਾ ਜੀ ਲੜਨਗੇ ਜੀ ਲੜਨਗੇ, ਲੜ ਵੀ ਸਕਦੇ।
ਬਲਕੌਰ ਸਿੰਘ।
ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਜਿਹੜੇ ਆ, ਉਹਨਾਂ ਨੇ ਅੰਮ੍ਰਿਤਸਰ ਜਲੰਧਰ ਦੀ ਜਿਹੜੀ ਜਿਮਨੀ ਚੋਣ ਹੋਈ ਸੀ, ਜਿਹਦੇ ਵਿੱਚ ਜਦੋਂ ਸੁਸ਼ੀਲ ਰਿੰਕੂ ਜਿਹੜੇ ਹੁਣ ਬੀਜੇਪੀ ਦੇ ਉਮੀਦਵਾਰ ਆ, ਉਦੋਂ ਆਮ ਆਦਮੀ ਪਾਰਟੀ ਦੇ ਸੀ, ਆਮ ਆਦਮੀ ਪਾਰਟੀ ਨੇ 58,000 ਦੇ ਵੋਟਾਂ ਤੇ ਫਰਕ ਨਾਲ ਉਹ ਜੀ ਸੀਟ ਜਿੱਤੀ ਸੀ।
ਜੀ।
ਅੰਮ੍ਰਿਤਪਾਲ ਸਿੰਘ ਦੇ ਮਾਤਾ ਤੇ ਇਹਨਾਂ ਦੇ ਪਿਤਾ ਉਦੋਂ ਵੀ ਇਹਨਾਂ ਨੇ ਕਾਂਗਰਸ ਦੇ ਉਮੀਦਵਾਰ ਦੇ ਹੱਕ 'ਚ ਪ੍ਰਚਾਰ ਕੀਤਾ ਸੀਗਾ ਔਰ ਕਿੰਨਾ ਕਿੰਨਾ ਇਕੱਠ ਤੁਹਾਨੂੰ ਦੇਖਣ ਨੂੰ ਮਿਲਦਾ ਸੀਗਾ ਜਿਹੜਾ, ਲੇਕਿਨ ਫੇਰ ਵੀ ਕੀ ਫਰਕ ਪਿਆ, ਨਹੀਂ ਹਰਾ ਸਕੇ ਉਹ।
ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਜੀ।
ਠੀਕ ਹੈ, ਸੋ ਇਹ ਗੱਲਾਂ ਬੜੀਆਂ ਜਦੋਂ ਚੋਣ ਪ੍ਰਚਾਰ ਚੱਲਦਾ ਨਾ ਉਦੋਂ ਚੱਲਦੀਆਂ ਹੁੰਦੀਆਂ ਨੇ, ਠੀਕ ਹੈ, ਜਾਂ ਕੋਈ ਇਹੋ ਜਿਹੀ ਲਹਿਰ ਹੋਵੇ।
ਵੀ ਆਮ ਆਦਮੀ ਪਾਰਟੀ ਨੂੰ ਇਹਦਾ
ਦੇਖੋ, ਜੇ ਤਾਂ ਇਹੋ ਜਿਹੀ, ਜੇ ਅੰਮ੍ਰਿਤਪਾਲ ਸਿੰਘ ਉੱਥੋਂ ਜਿੱਤਣਗੇ ਤਾਂ ਫਿਰ ਇਹਦਾ ਮਤਲਬ ਹੈ ਕਿ ਉੱਥੇ ਇੱਕ ਐਡੀ ਵੱਡੀ ਕੋਈ ਹਨੇਰੀ ਹੈ ਝੁੱਲੂਗੀ ਉੱਥੇ ਖਡੂਰ ਸਾਹਿਬ 'ਚ, ਤੇ ਜਿਹੜੀ ਹਨੇਰੀ ਜਦੋਂ ਝੁੱਲਦੀ ਹੈ ਤਾਂ ਉਹਦਾ ਮਾੜਾ ਮੋਟਾ ਹਵਾ ਚੱਲਦੀ, ਉਹਦਾ ਪਤਾ ਤਾਂ ਲੱਗਣਾ ਚਾਹੀਦਾ ਹੈਗਾ ਨਾ।
ਕਿਉਂਕਿ ਫੈਕਟਰ ਇਸ ਕਰਕੇ ਲਾਏ ਜਾ ਰਹੇ ਅੱਜ ਮੀਡੀਆ 'ਚ ਜਾਂ ਸਿਆਸੀ ਗਲਿਆਰਿਆਂ ਦੇ ਵਿੱਚ ਜਿਹੜੀ ਚਰਚਾ ਹੋ ਰਹੀ ਜਾਂ ਲੋਕ ਕਰਦੇ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਜਦੋਂ ਜਾਂ ਸੈਂਟਰ ਗਵਰਨਮੈਂਟ ਨੇ ਜਿਹੜਾ ਦੋਨਾਂ ਸਟੇਟਾਂ ਦਾ ਸਾਂਝਾ ਆਪਰੇਸ਼ਨ ਹੋਇਆ ਇੱਕ ਅੰਮ੍ਰਿਤਪਾਲ ਨੂੰ ਫੜਨ ਦੇ ਲਈ, ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਅੰਦਰ ਉਦੋਂ ਪੈਦਾ ਹੋਏ, ਕਿੰਨੇ ਨੌਜਵਾਨ ਡਿਬਰੂਗੜ੍ਹ ਜੇਲ੍ਹ ਭੇਜ ਦਿੱਤੇ ਗਏ, ਕਿੰਨੇ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਡੱਕ ਦਿੱਤੇ ਗਏ, ਤਾਂ ਉਸ ਤੋਂ ਬਾਅਦ ਕਹਿੰਦੇ ਲੋਕਾਂ ਦਾ ਇੱਕ ਗੁੱਸਾ ਗਾ, ਲੋਕਾਂ ਦੇ ਅੰਦਰ ਡਰ ਆ, ਉਸ ਨੂੰ ਲੈ ਕੇ ਜਿਹੜੀ ਉਹ ਬਗਾਵਤ ਆ, ਉਹ ਬਾਗੀ ਸੁਰ ਨੇ, ਉਹ ਫਾਇਦਾ ਦੇ ਸਕਦੀ ਹੈ।
ਨਹੀਂ, ਬਾਗੀ ਸੁਰ ਜੇ ਹੁੰਦੇ ਤਾਂ ਜਦੋਂ ਦੇ ਅੰਮ੍ਰਿਤਪਾਲ ਸਿੰਘ ਗ੍ਰਿਫਤਾਰ ਹੋਏ ਨੇ, ਮੈਂ ਹੁਣ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿ ਜਦੋਂ ਅਜਨਾਲਾ ਪੁਲਿਸ ਵਾਲਾ ਥਾਣੇ ਵਾਲਾ ਕੇਸ ਹੋਇਆ, ਕਿੱਡਾ ਵੱਡਾ ਹਜੂਮ ਸੀਗਾ, ਆਪਾਂ ਸਾਰਿਆਂ ਨੇ ਦੇਖਿਆ ਹੈਨਾ, ਟੈਲੀਵਿਜ਼ਨ ਦੇ ਕੈਮਰਿਆਂ ਦੇ ਰਾਹੀਂ ਸਾਡੇ ਤੱਕ ਪਹੁੰਚੇ।
ਜੀ ਬਿਲਕੁਲ। ਹੂੰ ਹੂੰ
ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋਈ, ਉਸ ਤੋਂ ਲੈ ਕੇ, ਉਸ ਦਿਨ ਤੋਂ ਲੈ ਕੇ ਅੱਜ ਤੱਕ, ਜਾਂ ਜਦੋਂ ਉਹ ਇੱਕ ਮਹੀਨਾ, ਮੇਰਾ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਸੀ ਜਦੋਂ ਪੁਲਿਸ ਇਹਨਾਂ ਦੇ ਪਿੱਛੇ ਪਈ ਸੀ, ਫੋਟੋਆਂ ਆ ਰਹੀਆਂ ਸੀ, ਇੱਥੇ ਵੇਖੇਗਾ ਉੱਥੇ ਵੇਖ, ਤੁਸੀਂ ਇਹ ਦੱਸੋ ਕਿ ਉਸ ਦੌਰਾਨ ਕੋਈ ਬਹੁਤ ਵੱਡਾ ਕੋਈ ਰੋਸ ਪ੍ਰਦਰਸ਼ਨ ਕੋਈ ਹੋਇਆ ਇਹਨਾਂ ਦੇ ਹੱਕ ਦੇ ਵਿੱਚ?
ਹੂੰ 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 ਹੂੰ
ਕੋਈ ਇੱਕ ਮੈਨੂੰ ਦੱਸ ਦਿਓ।
ਪਰ ਉਦੋਂ ਕਹਿੰਦੇ ਇੰਟਰਨੈਟ ਬੰਦ ਕਰਤਾ, ਕਰਫਿਊ ਵਰਗਾ ਮਾਹੌਲ ਬਣਾਤਾ, ਲੋਕ 84 ਦਾ ਦੌਰ ਹੰਢਾਇਆ, 92 ਦਾ ਲੋਕਾਂ ਨੇ ਦੌਰ ਹੰਢਾਇਆ, ਕਹਿੰਦੇ ਲੋਕ ਡਰੇ ਹੋਏ ਸੀ, ਲੋਕ ਡਰ ਗਏ ਸੀ।
ਨਹੀਂ, ਇੰਟਰਨੈਟ ਕਿੰਨੇ ਦਿਨ ਬੰਦ ਹੋਇਆ? ਸਵਾਲ ਇਹ ਹੈ, ਮੈਂ ਫਿਰ ਗੱਲ ਕਰਦਾ ਵਿਹਾਰਕ ਜਿਹੜੀ ਗੱਲ ਹੈ ਉਹ ਇਹ ਹੈਗੀ ਹੈ ਕਿ ਜੇ ਆਪਾਂ 84 ਦਾ ਵੀ ਲਈਏ ਤਾਂ ਕਾਂਗਰਸ ਦੀ ਤਾਂ ਦੋ ਵਾਰੀ ਸਰਕਾਰ ਬਣ ਗਈ ਆ, ਨਹੀਂ ਬਣਨੀ ਚਾਹੀਦੀ ਸੀਗੀ, ਮੁੱਖ ਦੋਸ਼ੀ ਹੈ।
ਹੂੰ ਹੂੰ
ਅੱਜ ਪ੍ਰਧਾਨ ਮੰਤਰੀ ਉੱਥੇ ਇਸ਼ਾਰਾ ਵੀ ਕੀਤਾ ਉਹਨਾਂ ਨੇ ਪਟਿਆਲਾ ਰੈਲੀ 'ਚ, 84 'ਚ ਜੋ ਹੋਇਆ ਉਹਦੇ ਲਈ ਕਿਵੇਂ ਮਾਫ ਕੀਤਾ ਜਾ ਸਕਦਾ, ਮੈਨੂੰ ਦੱਸੋ ਤਾਂ ਸਹੀ।
ਬਿਲਕੁਲ। ਹੂੰ ਹੂੰ
ਲੇਕਿਨ ਉਸ ਤੋਂ ਬਾਅਦ ਕਿਹੜੇ ਲੋਕ ਹੈਗੇ? ਬਿਨਾਂ ਸਿੱਖ ਵੋਟਰਾਂ ਦੇ ਤਾਂ ਪੰਜਾਬ 'ਚ ਸਰਕਾਰ ਬਣ ਹੀ ਨਹੀਂ ਸਕਦੀ ਕਿਸੇ ਦੀ। ਸਿੱਖ ਮੈਜੋਰਟੀ 'ਚ ਨੇ, ਤਾਂ ਫਿਰ ਕਿਵੇਂ ਸਰਕਾਰ ਬਣ ਗਈ? ਉਦੋਂ ਇਲਾਵਾ ਛੱਡੋ, ਦੋ ਵਾਰੀ ਸਰਕਾਰ ਬਣੀ ਕਾਂਗਰਸ ਦੀ। ਉਸ ਆਪਾਂ 1992 ਵਾਲਾ ਭੁੱਲ ਜਾਈਏ, ਬੇਅੰਤ ਸਿੰਘ ਵਾਲਾ ਭੁੱਲ ਜਾਈਏ, ਆਪਾਂ ਘੱਟੋ ਘੱਟ 2002 ਤੋਂ 2007 ਤੇ 2017 ਤੋਂ 2022, ਦੋ ਵਾਰੀ ਸਰਕਾਰ ਬਣੀ। ਔਰ ਉਸ ਤੋਂ ਪਹਿਲਾਂ ਵੀ 2012 ਦੇ ਵਿੱਚ ਵੀ ਕਾਂਗਰਸ ਕੁਝ ਗਲਤੀਆਂ ਕਰਕੇ ਰਹਿ ਗਈ ਪਿੱਛੇ ਰਣਨੀਤਕ, ਠੀਕ ਹੈ। ਉਸ ਤੋਂ ਇਲਾਵਾ ਜਿਹੜੀਆਂ ਚੋਣਾਂ ਹੋਈਆਂ ਲੋਕ ਸਭਾ ਦੀਆਂ 2019 ਦੇ ਵਿੱਚ 40% ਵੋਟ ਸ਼ੇਅਰ ਸੀਗਾ ਕਾਂਗਰਸ ਦਾ ਔਰ 8 ਐਮਪੀ ਜਿੱਤੇ, ਨਹੀਂ ਜਿੱਤਣੇ ਚਾਹੀਦੇ ਸੀਗੇ। ਇਹ ਕਿਉਂ ਹੋਇਆ ਇਦਾਂ? ਇਸ ਗੱਲ ਨੂੰ ਮੈਂ ਉਹੀ ਗੱਲ ਕਹਿਣਾ ਕਿ ਇਹ ਲੋਕਾਂ ਦਾ ਫੈਸਲਾ ਹੈ।
ਤੁਸੀਂ ਇਹ ਕਹਿੰਦੇ ਵੀ ਜਿਹੜਾ ਉਹ ਸੰਤਾਪ ਪੰਜਾਬ ਨੇ ਭੋਗਿਆ ਉਹ ਲੋਕ ਭੁੱਲ ਚੁੱਕੇ ਆ, ਉਹ ਦਰਦਾਂ ਦਾ ਹੁਣ
ਦੇਖੋ ਗੱਲ ਹੈਗੀ ਹੈ ਕਿ ਲੋਕ ਜਿਹੜਾ ਸੰਤਾਪ ਹੈਗਾ ਨਾ ਉਹ ਤਾਂ ਭੋਗਦੇ।
ਐਤਕੀ ਵੀ ਚੋਣਾਂ 'ਚ ਚਰਚਾ ਇਸ ਕਰਕੇ ਚੱਲ ਰਹੀ ਹੈ। ਦੇਖੋ ਪੰਜਾਬ ਦੇ ਅੰਦਰ 1 ਜੂਨ ਨੂੰ ਵੋਟਾਂ ਹੋਣੀਆਂ ਤੇ 1 ਜੂਨ ਕੀ ਆ ਪੰਜਾਬ ਦੇ ਲਈ ਇਹ ਜਾਣਦੇ ਆ। 1 ਜੂਨ ਨੂੰ ਆਪਰੇਸ਼ਨ ਸ਼ੁਰੂ ਹੋਇਆ ਸੀ ਬਲੂ ਸਟਾਰ। ਅਕਾਲੀ ਦਲ ਵੀ ਅੱਜ ਉਸ ਚੀਜ਼ ਨੂੰ ਲੈ ਕੇ ਜਿਹੜਾ ਆਪਦੀ ਸਿਆਸਤ ਕਰ ਰਿਹਾ ਹੈਗਾ ਕਿ 1 ਤਰੀਕ ਨੂੰ ਯਾਦ ਰੱਖਿਓ, ਕਾਂਗਰਸ ਨੇ ਇਹ ਕੀਤਾ ਸੀਗਾ, ਸਾਨੂੰ ਪੰਥਕ ਆ, ਵੋਟ ਪਾਇਓ ਤੁਸੀਂ। ਕਹਿੰਦੇ ਅੰਮ੍ਰਿਤਪਾਲ ਨੂੰ ਵੀ ਉਹਦਾ ਫਾਇਦਾ ਹੋਵੇਗਾ, ਅਕਾਲੀ ਦਲ ਨੂੰ ਵੀ ਉਸ ਚੀਜ਼ ਦਾ ਫਾਇਦਾ ਹੋਵੇਗਾ। ਇਹ ਚਰਚਾ ਇਸ ਕਰਕੇ ਅੱਜ ਛਿੜ ਹੋਈ ਹੈ।
ਜੇ ਇਸ ਚੀਜ਼ ਦਾ ਫਾਇਦਾ ਹੋਵੇਗਾ, ਜਿਹੜਾ ਅੱਜ ਮੈਂ ਪਹਿਲਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜਾ ਕੀਤਾ ਹੈ, ਉਹਨਾਂ ਨੂੰ ਇਹ ਨਹੀਂ ਹੈ ਕਿ ਉਹ ਇੰਨੇ ਬੇਵਕੂਫ, ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਪਤਾ ਹੈ ਕਿ ਦਰਬਾਰ ਸਾਹਿਬ ਤੇ ਹਮਲੇ ਦੀ ਜਿਹੜੀ ਹੈਗੀ ਹੈ ਜਿਹੜੀ 6 ਜੂਨ ਨੂੰ ਹੋਇਆ ਸੀ, ਇਸੇ ਲਈ ਉਹਨਾਂ ਨੇ ਆਹ ਗੱਲ ਛੇੜੀ ਪ੍ਰਧਾਨ ਮੰਤਰੀ ਨੇ 84 ਦਾ ਜਿਹੜਾ ਹੈਗਾ, ਠੀਕ ਹੈ ਨਾ, ਇਸੇ ਕਰਕੇ ਤਾਂ ਕਿ ਸਿੱਖਾਂ ਦੇ ਮਨਾਂ ਦੇ ਵਿੱਚ ਉਹਨਾਂ ਦੇ ਪ੍ਰਤੀ, ਉਹਨਾਂ ਦੀ ਪਾਰਟੀ ਬੀਜੇਪੀ ਦੇ ਪ੍ਰਤੀ ਜਿਹੜੀ ਇੱਕ ਸੌਫਟ ਕਾਰਨਰ ਹੋਵੇ ਤੇ ਲੋਕ ਉਹਨਾਂ ਨੂੰ ਵੋਟ ਪਾਉਣ। ਦੂਜੀ ਗੱਲ, ਉਹੀ ਗੱਲ ਅਕਾਲੀ ਦਲ ਕਰ ਰਿਹਾ, ਉਹੀ ਗੱਲ ਅੰਮ੍ਰਿਤਪਾਲ ਸਿੰਘ ਦਾ ਕੈਂਪ ਕਰ ਰਿਹਾ। ਹੁਣ ਇੱਕ ਵੋਟਰ ਹੈ ਸਿੱਖ ਵੋਟਰ, ਉਹ ਕਿਹਨੂੰ ਵੋਟ ਪਾਊਗਾ?
ਇਹ ਵੱਡਾ ਸਵਾਲ। ਬਿਲਕੁਲ,
ਉਹ ਤਾਂ ਵੰਡਿਆ ਗਿਆ ਨਾ, ਉਹਦੇ ਲਈ ਫੈਸਲੇ ਦੀ ਘੜੀ ਹੈ ਕਿ ਉਹ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਏਗਾ ਜਾਂ ਉਹ ਉਹਨੂੰ ਪਾਏਗਾ, ਆਪਣੇ ਵਿਰਸਾ ਸਿੰਘ ਵਲਟੋਹੇ ਨੂੰ ਪਾਏਗਾ, ਜਾਂ ਬੀਜੇਪੀ ਦਾ ਉਮੀਦਵਾਰ ਜਿਹੜਾ ਉਹਨੂੰ ਪਾਏਗਾ, ਜਾਂ ਕਾਂਗਰਸ ਦਾ ਉਮੀਦਵਾਰ ਜਿਹੜਾ ਕੁਲਬੀਰ ਸਿੰਘ ਜੀਰਾ ਉਹਨੂੰ ਪਾਏਗਾ। ਹਾਲਾਂਕਿ ਪਿਛਲੀ ਵਾਰੀ ਇੱਥੋਂ ਹੀ 4.5 ਲੱਖ ਤੋਂ ਵੱਧ ਵੋਟਾਂ ਲੈ ਕੇ ਜਸਬੀਰ ਸਿੰਘ ਡਿੰਪਾ ਜਿਹੜੇ ਹੈਗੇ ਕਾਂਗਰਸ ਦੇ, ਉਹ ਜਿੱਤੇ ਨੇ ਖਡੂਰ ਸਾਹਿਬ ਤੋਂ।
ਜੀ,
ਮੇਰਾ ਕਹਿਣ ਦਾ ਭਾਵ ਹੈਗਾ ਕਿ ਜਦੋਂ ਅਸੀਂ ਅੰਦਾਜ਼ਾ ਲਾਉਂਦੇ ਹੈਗੇ ਆ, ਵਿਸ਼ਲੇਸ਼ਣ ਕਰਦੇ ਆ ਸੰਭਾਵਨਾਵਾਂ ਦੇ ਬਾਰੇ ਕਿ ਵੀ ਕਿਹੜਾ ਜਿੱਤ ਸਕਦਾ ਕਿਹੜਾ ਨਹੀਂ ਜਿੱਤ ਸਕਦਾ, ਤਾਂ ਉੱਥੇ ਜਿਹੜਾ ਇੱਕ ਐਰਰ ਆਫ ਮਾਰਜਨ ਤਾਂ ਹਮੇਸ਼ਾ ਹੀ ਰਹਿੰਦਾ ਹੈਗਾ। ਮੈਂ ਜਾਂ ਤੁਸੀਂ, ਆਪਾਂ ਕੋਈ ਜੋਤਸ਼ੀ ਤਾਂ ਹੈ ਨਹੀਂਗੇ, ਠੀਕ ਹੈ, ਅਸੀਂ ਤਾਂ ਸਿਰਫ ਇੱਕ ਅਸੈਸਮੈਂਟ ਕਰਨੀ ਹੈਗੀ ਹੈ, ਉਹ ਕਰਨੀ ਹੈ ਜਿਹੜੇ ਮੌਜੂਦਾ ਜਿਹੜੇ ਤੱਥ ਹੈ ਸਾਡੇ ਸਾਹਮਣੇ ਆਉਂਦੇ ਆ, ਹਾਰਡ ਕੋਰ ਫੈਕਟ। ਇਹ ਨਹੀਂ ਵੀ ਕੋਈ ਕਹਿੰਦਾ ਕੀ ਹੈ।
ਇਹਦੇ ਆਧਾਰ ਤੇ ਨਹੀਂ, ਲੇਕਿਨ ਅਸੀਂ ਦੇਖ ਰਹੇ ਹਾਂ ਕਿ ਜੋ ਉੱਥੇ ਵਾਪਰ ਰਿਹਾ। ਹੁਣ ਜੇ ਆਪਾਂ ਦੇਖੀਏ ਕਿ ਵੀ ਅੰਮ੍ਰਿਤਪਾਲ ਸਿੰਘ ਬਾਰੇ ਆਪਾਂ ਕਹੀਏ ਅੰਮ੍ਰਿਤਪਾਲ ਸਿੰਘ ਉਥੋਂ ਚੋਣ ਜਿੱਤ ਜੂ, ਉਸ ਚੋਣ ਨੂੰ ਜਿੱਤਣ ਦੀਆਂ ਕੁਝ ਇੰਡੀਕੇਸ਼ਨਾਂ ਤਾਂ ਮਿਲਣੀਆਂ ਚਾਹੀਦੀਆਂ, ਕੁਝ ਸੰਕੇਤ ਤਾਂ ਮਿਲਣੇ ਚਾਹੀਦੇ। ਔਰ ਸਭ ਤੋਂ ਵੱਡਾ ਸੰਕੇਤ ਕੀ ਹੁੰਦਾ ਕਿ ਉਹਨਾਂ ਦੇ ਹੱਕ ਦੇ ਵਿੱਚ ਕਿੰਨੇ ਕੁ ਲੋਕ ਸੜਕਾਂ ਤੇ ਆ ਕੇ ਨਿੱਤਰੇ ਨੇ। ਇਹ ਇੱਕ ਸਭ ਤੋਂ ਪਹਿਲਾ ਸੰਕੇਤ ਹੈ।
ਪਰ ਐਡਾ ਇਕੱਠ ਹੋ ਰਿਹਾ, ਰੋਡ ਸ਼ੋਅ ਏਡੇ ਏਡੇ ਕੱਢੇ ਜਾ ਰਿਹਾ।
ਮੈਂ ਉਹੀ ਤਾਂ ਕਹਿ ਰਿਹਾ ਨਾ, ਮੈਂ ਉਹੀ ਗੱਲ ਕਹਿ ਰਿਹਾ ਹੈਗਾ ਕਿ ਉਹ ਜਿਹੜਾ ਰੋਡ ਸ਼ੋਅ ਹੈ ਉਹ ਉਹੀ ਲੋਕ ਨੇ ਵਾਰੀ-ਵਾਰੀ ਉਸੇ ਰੋਡ ਸ਼ੋਅ 'ਚ ਆ ਰਹੇ ਨੇ ਜਾਂ ਉਹ ਲੋਕ ਵੀ ਹੈਗੇ ਨੇ?
ਹੂੰ ਹੂੰ
ਠੀਕ ਹੈ, ਠੀਕ ਹੈ। ਰੋਡ ਸ਼ੋਅ ਤੇ ਦੇਖੀਏ ਤਾਂ ਹੁਣ ਅੰਮ੍ਰਿਤਸਰ ਜਿਹੜਾ ਕੱਢਿਆ ਹੈ ਕੇਜਰੀਵਾਲ ਨੇ, ਅਰਵਿੰਦ ਕੇਜਰੀਵਾਲ ਨੇ, ਇਕੱਠ ਤਾਂ ਉਹਦੇ 'ਚ। ਹੁਣ ਜਦੋਂ ਤੁਸੀਂ ਕਿਸੇ ਭੀੜੇ ਬਾਜ਼ਾਰ ਦੇ ਵਿੱਚ ਦੀ ਕੱਢ ਕੇ ਕੱਢੋਗੇ ਰੋਡ ਸ਼ੋਅ ਤਾਂ ਇਕੱਠ ਤਾਂ ਉੱਥੇ ਹੋਊਗਾ ਹੀ ਹੋਊਗਾ।
ਹੂੰ ਹੂੰ
ਰੋਡ ਸ਼ੋਅ ਤਾਂ ਇੱਕ ਚੋਣ ਜਿਹਨੂੰ ਕਹਿੰਦੇ ਹੈਗੇ ਇੱਕ ਟੂਲ ਹੈਗਾ, ਠੀਕ ਹੈ ਨਾ। ਜਿਵੇਂ ਅਸੀਂ ਰੈਲੀਆਂ ਕਰਦੇ ਹਾਂ, ਅੱਜ ਹੀ ਮੈਨੂੰ ਕੋਈ ਕਹਿ ਰਹੇ ਸੀਗੇ ਕਿ ਜੀ ਮੈਨੂੰ ਫੋਨ ਆਇਆ ਜੀ ਵੀ ਸਾਡੀ ਪਾਰਟੀ ਦੇ ਹੱਕ 'ਚ, ਫੋਨ ਦੇ ਉੱਤੇ ਕਨਵੈਸਿੰਗ ਜਿਹੜੀ ਹੁੰਦੀ, ਇਹ ਕਨਵੈਸਿੰਗ ਦੇ ਟੂਲਸ ਹੈਗੇ ਨੇ।
ਹੂੰ
ਲੇਕਿਨ ਫਿਰ ਵੀ ਦੇਖਣ ਵਾਲੀ ਗੱਲ ਹੈਗੀ ਹੈ ਕਿ ਕੀ ਪੰਜਾਬ ਦੇ ਜਿਹੜੇ ਲੋਕ ਹੈਗੇ ਆ ਉਹ ਮੇਨ ਸਟਰੀਮ ਅਕਾਲੀ ਦਲ ਨੂੰ ਛੱਡ ਦੇਣਗੇ?
ਹੂੰ
ਅਕਾਲੀ ਦਲ ਮਰੀ ਹੋਈ ਹਾਲਤ ਦੇ ਵਿੱਚ ਵੀ 2022 ਚ 18% ਵੋਟ ਸੀਗਾ ਅਕਾਲੀ ਦਲ ਦਾ, ਸੀਟਾਂ ਚਾਹੇ 3 ਸੀਗੀਆਂ।
ਹੂੰ
ਅਕਾਲੀ ਦਲ ਦਾ ਆਧਾਰ ਜਿਹੜਾ ਉਹ ਖੁਰਿਆ ਨਹੀਂ ਹੈਗਾ।
ਹੂੰ
ਹੁਣ ਡਿਪੈਂਡ ਇਹ ਕਰਦਾ ਹੈਗਾ ਇੱਥੇ ਰਾਜਦੀਪ ਆਪਣੇ ਖਡੂਰ ਸਾਹਿਬ ਦੇ ਵਿੱਚ ਕਿ ਜਿਹੜੀ 2,14,000 ਵੋਟ ਸੀ, ਕਿ ਪਹਿਲੀ ਗੱਲ ਤਾਂ ਇਹ ਹੈ ਕਿ ਓਨੀ ਦੀ ਓਨੀ ਸਾਰੀ ਦੀ ਸਾਰੀ ਇਹਨਾਂ ਨੂੰ ਪੈ ਜਾਊਗੀ।
ਜੀ। ਹੂੰ
ਜੇ ਪੈ ਵੀ ਜਾਵੇ ਤਾਂ ਜਿੱਤਣ ਵਾਸਤੇ ਵੀ 1.5-2 ਲੱਖ, 1.75 ਲੱਖ ਵੋਟ ਹੋਰ ਚਾਹੀਦੀ ਹੈ। ਉਹ ਵੋਟ ਕਿੱਥੋਂ ਆਊਗੀ? ਕਿਹੜਾ ਵਰਗ ਹੈਗਾ? ਠੀਕ ਹੈ, ਇਹ ਵੀ ਦੂਜੇ ਪਾਸੇ ਹੈ ਕਿ ਜਿਹੜਾ 2,14,000 ਹੈ ਉਸ ਦੇ ਵਿੱਚੋਂ ਪੂਰੀ ਦੀ ਪੂਰੀ ਵੋਟ ਪੈ ਵੀ ਜਾਊਗੀ ਇਹਨਾਂ ਨੂੰ ਕਿ ਨਹੀਂ ਪਊਗੀ? ਇੱਕ ਤਾਂ ਸਿਨੈਰੀਓ ਹੈ ਕਿ ਪੂਰੀ ਦੀ ਪੂਰੀ ਪੈ ਜੂ, ਦੂਜਾ ਕਿ ਕੀ ਉਵੇਂ ਦੀ ਉਵੇਂ ਪੈ ਜਾਊਗੀ, ਠੀਕ ਹੈ ਨਾ।
ਹੂੰ ਹੂੰ
ਔਰ ਅੱਛਾ ਜੇ ਹੁਣ ਅੰਮ੍ਰਿਤਪਾਲ ਸਿੰਘ ਨੂੰ ਇਸ ਕਰਕੇ ਵੋਟ ਪਾਉਣ ਲੋਕ ਕਿ ਵੀ ਜੀ ਇਹ ਤਾਂ ਸਿੱਖ ਮਸਲਿਆਂ ਵਾਸਤੇ ਉੱਤੇ ਇਹਨੇ ਪਹਿਰਾ ਦਿੱਤਾ, ਇਹ ਤਾਂ ਅਕਾਲੀ ਦਲ ਦੇ ਨਾਲੋਂ ਜ਼ਿਆਦਾ ਭਰੋਸੇਯੋਗ ਹੈਗਾ, ਠੀਕ ਹੈ ਜੀ, ਸਿੱਖ ਸਿਧਾਂਤਾਂ ਦੇ ਉੱਤੇ ਖੜਾ ਹੈਗਾ ਜੀ ਇਹ, ਇਹਨਾਂ ਦੀ ਛਵੀ ਜਿਹੜੀ ਹੈ, ਇਹਨਾਂ ਦੀ ਮਸ਼ਹੂਰੀ ਪਪੂਲੈਰਿਟੀ ਤਾਂ ਇਸ ਆਧਾਰ ਤੇ ਹੋਈ ਸੀ ਨਾ ਵੀ ਸਿੱਖ ਮਸਲਿਆਂ ਤੇ ਖੜੇ ਨੇ ਇਹ।
ਹੂੰ ਹੂੰ ਜੀ। ਅੱਜ ਪ੍ਰਚਾਰ ਵੀ ਇਹੀ ਹੋ ਰਿਹਾ।
ਲੇਕਿਨ ਦੂਜੇ ਬੰਨੇ ਇਹ ਵੀ ਹੈ ਨਾ ਕਿ ਜਿਹੜਾ ਬੰਦਾ ਇਹ ਕਹਿੰਦਾ ਸੀਗਾ ਵੀ ਮੈਂ ਇਹਨਾਂ ਦੇ ਹੱਕ, ਇਹਨਾਂ ਦੇ ਖਿਲਾਫ ਵੀ ਇਹ ਗੱਲ ਜਾਂਦੀ, ਜਦੋਂ ਚਰਚਾ ਹੁੰਦੀ ਤਾਂ ਚਰਚਾ ਦੋਵੇਂ ਪਾਸੇ ਹੁੰਦੀ ਹੈ, ਤੇ ਚਰਚਾ ਇਹ ਵੀ ਹੋਊਗੀ ਕਿ ਵੀ ਜਿਹੜਾ ਬੰਦਾ ਕਹਿੰਦਾ ਸੀ ਮੈਂ ਤਾਂ ਗੁਲਾਮ ਆ ਸੀ, ਮੈਂ ਤਾਂ ਸੰਵਿਧਾਨ ਨੂੰ ਮੰਨਦਾ ਨਹੀਂਗਾ, ਤੇ ਉਹ ਬੰਦਾ ਸੰਵਿਧਾਨ ਦੇ ਤਹਿਤ
ਹੂੰ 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 ਪਰ ਉਹਨਾਂ ਦਾ, ਮਾਫ ਕਰਨਾ ਤੁਹਾਨੂੰ ਮੈਂ ਟੋਕ ਰਿਹਾ, ਉਹਨਾਂ ਦਾ ਇੱਕ ਵੀਡੀਓ ਵੀ ਹੈ, ਤੁਸੀਂ ਸ਼ਾਇਦ ਸੁਣਿਆ ਹੋਵੇਗਾ। ਉਹਦੇ ਵਿੱਚ ਕਹਿ ਰਿਹਾ, ਕਹਿੰਦੇ ਜੇਕਰ ਕੋਈ ਕੰਮ ਕੱਢਣ ਦੇ ਲਈ ਜੇਕਰ ਸੰਵਿਧਾਨ ਦੀ ਮਦਦ ਲੈਣੀ ਪੈ ਰਹੀ ਹੈ ਤਾਂ ਫਿਰ ਲੈ ਸਕਦੇ ਆ, ਕਹਿੰਦਾ ਅਸੀਂ ਵੀ ਲਵਾਂਗੇ।
ਫਿਰ ਦੂਜੇ ਜਿਹੜੇ ਹੈਗੇ ਆ ਉਹ ਇਹਨੂੰ ਮੌਕਾ ਪ੍ਰਸਤੀ ਕਹਿਣਗੇ। ਜੇ ਅੰਮ੍ਰਿਤਪਾਲ ਦੀ ਵੀਡੀਓ ਆ ਰਹੀ ਹੈ ਉਹ ਜਸਟੀਫਾਈ ਕਰਦੇ ਨੇ।
ਹੂੰ ਉਹਨਾਂ ਦੀ ਹੀ ਟੀਮ ਆ, ਕੰਪੇਨ ਟੀਮ ਨੇ ਉਹ ਵੀਡੀਓ ਜਾਰੀ ਕੀਤਾ।
ਇੱਕ ਮਿੰਟ, ਮੈਨੂੰ ਪਤਾ, ਮੈਂ ਦੱਸ ਰਿਹਾ ਨਾ ਕਿ ਇਹ ਜਿਹੜਾ ਤਰਕ ਹੁੰਦਾ ਨਾ ਰਾਜਦੀਪ, ਇਹ ਦੋ ਧਾਰੀ ਤਲਵਾਰ ਹੁੰਦਾ, ਇਹ ਦੋਵੇਂ ਪਾਸੇ ਫਿੱਟ ਬਹਿੰਦਾ ਹੈਗਾ।
ਹੂੰ ਹੂੰ ਹੂੰ
ਹੁਣ ਜੇ ਇਹ ਗੱਲ ਕਹਿੰਦੇ ਆ ਕਿ ਜੀ ਮੈਂ ਤਾਂ ਉਹਦੇ ਵਾਸਤੇ ਇਹ ਕੀਤਾ ਹੈਗਾ, ਪੈਂਤੜੇਬਾਜ਼ੀ ਸੀ ਮੇਰੀ, ਤਾਂ ਤੁਹਾਡੇ ਵਿਰੋਧੀ ਤੁਹਾਡੇ ਖਿਲਾਫ ਨਹੀਂ ਇਹਨੂੰ ਭੁਗਤਾਉਣਗੇ ਕਿ ਬਈ ਇਹ ਤਾਂ ਮੌਕਾ ਪ੍ਰਸਤੀ ਹੈ, ਤੂੰ ਤਾਂ ਥਿੜਕ ਗਿਆ।
ਹੂੰ ਹੂੰ
ਸੋ ਇਹ ਦੋਨੋਂ ਪਾਸੇ ਗੱਲਾਂ, ਤਾਂ ਅਲਟੀਮੇਟਲੀ ਫਾਈਨਲੀ ਆਖਰਕਾਰ ਜੋ ਚੋਣ ਦਾ ਨਤੀਜਾ ਆਊਗਾ ਉਸ ਨੇ ਹੀ ਸੈਟਲ ਕਰਨਾ। ਲੇਕਿਨ ਇਹ ਚੰਗੀ ਗੱਲ ਹੈ, ਮੈਂ ਮੰਨਦਾ ਕਿ ਬਈ ਜੇ ਅੰਮ੍ਰਿਤਪਾਲ ਸਿੰਘ ਸੰਵਿਧਾਨ ਦੇ ਤਹਿਤ ਆ ਕੇ, ਇਹੀ ਗੱਲ ਉਹਨਾਂ ਦੇ ਪਿਤਾ ਵੀ ਇਸ ਗੱਲ ਬਾਰੇ ਇਸ਼ਾਰਾ ਕਰ, ਜੇ ਆ ਕੇ ਚੋਣ ਲੜ ਰਿਹਾ ਹੈ ਤਾਂ ਇਹ 'ਚ ਮਾੜੀ ਗੱਲ ਵੀ ਕੀ ਹੈਗੀ?
ਹੂੰ ਹੂੰ
ਜੇ ਕੋਈ ਬੰਦਾ ਪਹਿਲਾਂ ਕੋਈ ਦੇਖੋ ਵਿਚਾਰਧਾਰਾਵਾਂ ਬਦਲਦੀਆਂ, ਵਿਰਸਾ ਸਿੰਘ ਵਲਟੋਹਾ ਉਹਦੀ ਆਪਾਂ ਕੀਤਾ ਹੀ ਹੈਗਾ ਨਾ, ਕਿੱਥੋਂ ਉਹ ਆ ਕੇ ਤੇ ਕਿੱਥੇ ਮੇਨ ਸਟ੍ਰੀਮ ਦਾ ਹਿੱਸਾ ਬਣੇ ਕਿ ਨਹੀਂ ਬਣੇ, ਕਿੰਨੇ ਹੋਰ ਵੀ ਹਜ਼ਾਰਾਂ ਜਿਹੜੇ ਮੇਨ ਸਟ੍ਰੀਮ ਦਾ ਹਿੱਸਾ ਬਣੇ ਨੇ।
ਹੂੰ ਬਿਲਕੁਲ ਜੀ। ਕਦੇ ਸਿਮਰਨਜੀਤ ਮਾਨ ਵੀ ਕਹਿੰਦੇ ਹੁੰਦੇ ਸੀ ਕਿ ਮੈਂ ਨਹੀਂ ਮੰਨਦਾਗਾ, ਉਹ ਵੀ ਚੋਣਾਂ ਲੜ।
ਸਿਮਰਤ ਮੰਨਦਾ ਗਾ, ਲੇਕਿਨ ਉਹ ਵੀ ਚੋਣਾਂ ਲੜ ਰਹੇ ਨੇ, ਉਸੇ ਤਰੀਕੇ ਨਾਲ ਲੜ ਰਹੇ ਨੇ, ਠੀਕ ਹੈ ਨਾ।
ਹੂੰ ਹੂੰ
ਤੇ ਉਸੇ, ਮਾਫ ਕਰਨਾ, ਉਸੇ ਸੰਵਿਧਾਨ ਦੇ ਤਹਿਤ ਹਰ ਵਾਰੀ ਉਹ ਆਪਣਾ ਨਾਮਜ਼ਦਗੀ ਪੱਤਰ ਜਿਹੜੇ ਭਰਦੇ ਨੇ ਸਿਮਰਨਜੀਤ ਸਿੰਘ ਮਾਨ, ਔਰ ਖਾਲਿਸਤਾਨ ਦੇ ਹਮਾਇਤੀ ਵੀ ਨੇ ਉਹ, ਠੀਕ ਹੈ।
ਹੂੰ
ਤਾਂ ਉਸ ਹਿਸਾਬ ਦੇ ਨਾਲ ਜੇ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ ਤਾਂ ਇਹ welcome ਹੈ, ਲੜਨਾ ਚਾਹੀਦਾ ਉਹਨਾਂ ਨੂੰ, ਹੱਕ ਹੈ ਉਹਨਾਂ ਦਾ। ਔਰ ਉਹਨਾਂ ਨੂੰ ਆਪਣੀ ਵਿਚਾਰਧਾਰਾ ਜਿਹੜੀ ਹੈਗੀ ਹੈ, ਜ਼ਰੂਰੀ ਨਹੀਂ ਹੈਗਾ ਕਿਸੇ ਵੇਲੇ ਉਹਨੂੰ ਲੱਗੇ ਕਿ ਬਈ ਇਹ ਜੋ ਮੈਂ ਕਰ ਰਿਹਾ ਉਹ ਠੀਕ ਹੈ, ਔਰ ਸਮੇਂ ਦੇ ਨਾਲ ਹੋ ਸਕਦਾ ਉਹਨਾਂ ਨੂੰ ਲੱਗੇ ਕਿ ਬਈ ਨਹੀਂ ਇਹ ਤਾਂ ਠੀਕ ਨਹੀਂ ਸੀਗਾ, ਮੈਨੂੰ ਐਂ ਕਰਨਾ ਚਾਹੀਦਾ, ਤਾਂ ਉਹਨਾਂ ਨੂੰ ਹਰ ਆਜ਼ਾਦੀ ਹੈ ਇਸ ਗੱਲ ਦੀ।
ਮਤਲਬ ਫਿਰ ਅੱਜ ਲੋਕਾਂ ਨੂੰ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਗਾ ਵੀ ਜੇ ਉਹ ਸੰਵਿਧਾਨ ਦੇ ਅੰਡਰ ਲੜ ਰਹੇ ਆ ਤਾਂ ਫਿਰ ਵਿਚਾਰਧਾਰਾ ਤਾਂ ਬਦਲੀ ਆ ਨਾ।
ਨਹੀਂ ਦੇਖੋ, ਤੁਸੀਂ ਤਾਂ ਮੈਂ, ਆਪਾਂ ਜਦੋਂ ਐਨਾਲਿਸਿਸ ਕਰਦੇ ਆਪਾਂ ਧਿਰ ਨਹੀਂ ਬਣ ਸਕਦੇ, ਆਪਾਂ ਹੁਣ ਕਰ ਰਹੇ ਨਹੀਂ ਤਾਂ ਸਾਡੀ ਜਿਹੜੀ ਵਿਸ਼ਲੇਸ਼ਣ ਦੀ ਨਿਰਪੱਖਤਾ ਹੈ ਉਹਦੇ ਤੇ ਸਵਾਲੀਆ ਚਿੰਨ੍ਹ ਹੈ।
ਹੂੰ ਹੂੰ
ਆਪਾਂ ਕਿਸੇ ਪੋਲੀਟੀਕਲ ਪਾਰਟੀ ਦੇ ਬੰਦੇ ਨਹੀਂ ਹੈਗੇ, ਠੀਕ ਹੈ ਨਾ ਜੀ।
ਹੂੰ
ਅਸੀਂ ਇਹ ਨਹੀਂ ਕਹਿ ਸਕਦੇ ਵੀ ਉਹਨੂੰ ਪੈਣੀਆਂ ਚਾਹੀਦੀਆਂ ਨੇ, ਅਸੀਂ ਤਾਂ ਲੋਕਾਂ ਤੇ ਛੱਡਦੇ ਹੈਗੇ।
ਹੂੰ
ਲੋਕ ਆਪਣਾ ਤਰਕ, ਆਪਣਾ ਵਿਵੇਕ, ਆਪਣੀ ਬੁੱਧੀ ਨੂੰ ਇਸਤੇਮਾਲ ਕਰਨ, ਜੋ ਉਹਨਾਂ ਨੂੰ ਠੀਕ ਲੱਗਦਾ ਉਹ ਕਰਨ, ਔਰ ਜੋ ਵੀ ਲੋਕ ਫੈਸਲਾ ਲੈਂਦੇ ਖਡੂਰ ਸਾਹਿਬ ਦੇ ਵੋਟਰ, ਉਹ ਸਾਰਿਆਂ ਨੂੰ ਮੰਨਣਾ ਹੋਊਗਾ।
ਜੀ
ਇਹੀ ਤਾਂ ਲੋਕਤੰਤਰ ਹੈ। ਲੋਕਤੰਤਰ ਦੀ ਸਪਿਰਿਟ ਜਿਹੜੀ ਹੈਗੀ ਆ ਉਹ ਇਹੀ ਹੈ ਕਿ ਜੇ ਮੈਜੋਰਟੀ ਇੱਕ ਹੱਕ 'ਚ ਫੈਸਲਾ ਕਰਦੀ ਹੈ ਤਾਂ ਸਾਨੂੰ ਸਾਰੇ ਬਾਕੀਆਂ ਨੂੰ ਮੰਨਣਾ ਚਾਹੀਦਾ, ਚਾਹੇ ਤੁਸੀਂ ਉਹਦੇ ਵਿਰੋਧੀ ਹੋਵੋ।
ਜੀ
ਪਰ ਅਸੀਂ ਤਾਂ ਕੋਈ ਪੋਲੀਟੀਕਲ, ਮੈਂ ਤਾਂ ਹੁਣ ਕਿਸੇ ਪੋਲੀਟੀਕਲ ਪਾਰਟੀ ਦਾ ਬੰਦਾ ਨਹੀਂ, ਨਾ ਤੁਸੀਂ ਹੈਗੇ ਹੋ।
ਹੂੰ ਜੀ।
ਅਸੀਂ ਤਾਂ ਨਿਰਪੱਖਤਾ ਦੇ ਨਾਲ ਇੱਕ ਉਹਦਾ ਐਨਾਲਿਸਿਸ ਕਰ ਰਹੇ ਹਾਂ।
ਹੂੰ
ਸਾਡੀ ਕੋਈ ਨਿੱਜੀ ਤੌਰ ਤੇ ਤਾਂ ਅੰਮ੍ਰਿਤਪਾਲ ਸਿੰਘ ਨਾਲ ਕੋਈ ਕਿੜ ਨਹੀਂ। ਆਪਾਂ ਜਿੰਨੀ ਵੀ ਗੱਲ ਕੀਤੀ ਹੁਣ ਤੀਕਰ, ਉਹ ਜਿਹੜੇ ਮੌਜੂਦਾ ਤੱਥ ਹੈ ਉਹਨਾਂ ਦੇ ਆਧਾਰ ਦੇ ਉੱਤੇ ਕੀਤੀ ਹੈਗੀ, ਠੀਕ ਹੈ।
ਬਿਲਕੁਲ ਜੀ।
ਜੇ ਲੋਕਾਂ ਨੂੰ ਲੱਗਦਾ ਕਿ ਵੀ ਅਕਾਲੀ ਦਲ ਦੇ ਨਾਲੋਂ ਉਹ ਜ਼ਿਆਦਾ ਭਰੋਸੇਯੋਗ ਨੇ, ਠੀਕ ਹੈ, ਤਾਂ ਲੋਕ ਜਿਹੜੇ ਹੈਗੇ ਉਹ ਪਾਉਣਗੇ, ਉਹਨਾਂ ਨੂੰ ਵੋਟ ਪਾਉਣਗੇ।
ਹੂੰ ਜੀ।
ਇਹ ਕੀ ਹੋਊਗਾ ਬਾਅਦ ਚ ਪਤਾ ਲੱਗੂਗਾ। ਬਾਕੀ ਆਉਣ ਵਾਲੇ ਦਿਨਾਂ 'ਚ ਆਪਾਂ ਦੁਬਾਰਾ ਇਸ ਤੇ ਚਰਚਾ ਕਰਾਂਗੇ ਤੇ ਜੋ ਹੋਰ ਵੀ ਸਾਨੂੰ ਮਿਲੂਗਾ ਉਹਦੇ ਆਧਾਰ ਤੇ ਸਾਡਾ ਤਾਂ ਇੱਕ ਜਿਹਨੂੰ ਕਹਿੰਦੇ ਆ ਕਿ ਇੱਕ ਅੰਦਾਜ਼ਾ ਹੈਗਾ ਜਿਹੜਾ ਅਸੀਂ ਲਾ ਰਹੇ ਹਾਂ।
ਜੀ। ਹੂੰ ਹੂੰ
ਔਰ ਇੱਕ ਵਾਰ ਮੈਂ ਫੇਰ ਦੁਹਰਾ ਦੇਵਾਂ ਕਿ I am a political analyst, I am not a political astrologer. ਮੈਂ ਜੋਤਸ਼ੀ ਨਹੀਂ ਹਾਂ, ਮੈਂ ਵਿਸ਼ਲੇਸ਼ਕ ਹੈਗਾ, ਠੀਕ ਹੈ।
ਹੂੰ ਜੀ। ਹੂੰ ਜੀ।
ਗੱਲ ਕਈ ਵਾਰੀ ਅੰਦਾਜ਼ਾ ਗਲਤ ਵੀ ਹੋ ਸਕਦਾ, ਬਹੁਤ ਵਾਰੀ ਸਹੀ ਵੀ ਹੋਇਆ ਹੈਗਾ।
ਹੂੰ।